ਮੀਡੀਆ ਸਟੇਟਮੈਂਟਸ ਦਿੱਤੀ ਗਈ ਸੀ। ਰੰਧਾਵਾ ਸਾਹਿਬ, ਸਵਾਗਤ ਹੈ ਤੁਹਾਡਾ DainikSavera ਤੇ।
ਧੰਨਵਾਦ ਜੀ, thank you.
ਔਰ ਤੁਸੀਂ ਇਹ ਦੱਸਿਓ ਗੁਰਮੁਖ ਜੀ ਕਿ ਜਿਹੜਾ ਤੁਸੀਂ ਡੈਫਾਮੇਸ਼ਨ ਦਾ ਨੋਟਿਸ ਭੇਜਿਆ, ਕਿਸ ਚੀਜ਼ ਤੇ ਤੁਹਾਨੂੰ ਇਤਰਾਜ਼ ਸੀਗਾ, ਕਿਸ ਸਟੇਟਮੈਂਟ ਤੇ, ਔਰ ਕੀ ਇਸ ਨੋਟਿਸ ਦੀ ਪੂਰੀ ਇਬਾਰਤ ਕੀ ਹੈਗੀ ਹੈ?
ਦੇਖੋ ਜੀ, ਮੈਂ ਇਹ ਨੋਟਿਸ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜੀ ਵੱਲੋਂ ਭੇਜਿਆ ਆ। ਉਹ ਸਾਡੇ ਗੁਰਦਾਸਪੁਰ ਤੋਂ ਐਮਪੀ ਨੇ ਤੇ ਸਾਬਕਾ ਸੀਐਮ ਨੇ, ਮਿਨਿਸਟਰ ਵੀ ਰਹੇ ਨੇ ਕੋਆਪਰੇਟਿਵ ਮਹਿਕਮੇ ਦੇ, ਤੇ ਉਹ ਉਹਨਾਂ ਦਾ ਬੜਾ ਲੰਮਾ ਜਿਹੜਾ ਆ ਰਾਜਨੀਤਿਕ ਸਫ਼ਰ ਆ।
ਹੂੰ
ਉਹਨਾਂ ਦੇ ਫਾਦਰ ਸਾਹਿਬ ਵੀ ਬੜੇ ਪ੍ਰੋਮੀਨੈਂਟ ਲੀਡਰ ਸਨ ਪੰਜਾਬ ਦੇ ਵਿੱਚ, ਤੇ ਮੈਂ ਉਹਨਾਂ ਦੇ ਬਿਹਾਫ ਤੇ ਇਹਨਾਂ ਨੂੰ ਨੋਟਿਸ ਭੇਜਿਆ ਜੋ ਇਹਨਾਂ ਨੇ ਬਿਨਾਂ ਤੱਥਾਂ ਦੇ ਉੱਤੋਂ ਉਹਨਾਂ ਦੇ ਐਲੀਗੇਸ਼ਨ ਲਾਏ ਨੇ ਜੀ।
ਹੂੰ ਹੂੰ ਕੀ ਐਲੀਗੇਸ਼ਨ ਤੁਹਾਨੂੰ ਆਬਜੈਕਸ਼ਨੇਬਲ ਲੱਗਾ ਜਿਸ ਨੂੰ ਤੁਸੀਂ ਲੈ ਕੇ ਇਹ ਨੋਟਿਸ ਭੇਜਿਆ, ਔਰ ਕੀ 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 ਡਿਮਾਂਡ ਕੀਤੀ ਗਈ ਹੈ, ਕੀ ਲਿਖਿਆ ਗਿਆ ਇਸ ਦੇ ਵਿੱਚ ਪ੍ਰੋਪਰਲੀ?
ਅਸੀਂ ਨਾ ਜੀ ਇਹਨਾਂ ਨੇ ਜੋ
ਅਨਕੰਡੀਸ਼ਨਲ ਅਪੋਲੋਜੀ, ਥੋੜਾ ਜਿਹਾ ਵਿਸਤਾਰ 'ਚ ਦੱਸ ਦਿਓ।
ਹਾਂਜੀ, ਇਹਨਾਂ ਨੇ ਜਿਹੜੇ ਉਹਨਾਂ ਦੇ ਉੱਤੇ ਰਾਜਸਥਾਨ ਦੇ as a incharge Rajasthan Indian National Congress Party ਦੇ ਲਾਇਆ ਜੀ, ਉਹਦੇ 'ਚ ਟਿਕਟਾਂ ਵੰਡਣ ਬਾਰੇ ਕੋਈ ਇਹਨਾਂ ਨੇ ਉਹਨਾਂ ਤੇ ਕਿਹਾ ਜੀ ਕਿ ਕੋਈ ਗ੍ਰੈਟੀਫਿਕੇਸ਼ਨ ਹੋਈ ਆ ਉੱਥੇ, ਕੋਈ ਇਹਨਾਂ ਨੇ ਰਿਸ਼ਵਤਖੋਰੀ ਕੀਤੀ ਆ, ਜਿਨ੍ਹਾਂ ਦਾ ਕਿ ਇਹਨਾਂ ਦੇ ਕੋਲ ਕੋਈ ਰਿਕਾਰਡ ਨਹੀਂ ਆ, ਜਸਟ ਇੱਕ ਬੇਸਲੈਸ ਨੇ।
ਹੂੰ ਹੂੰ
ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਆ, ਪਾਰਟੀ ਹਾਈ ਕਮਾਂਡ ਉਹਨਾਂ ਤੋਂ ਬਹੁਤ ਖੁਸ਼ ਆ ਉੱਥੇ, ਪਰ ਇਹਨਾਂ ਨੇ ਜਸਟ ਇੱਕ ਪਬਲਿਕ ਮਾਈਲੇਜ ਲੈਣ ਲਈ ਇੱਕ ਵੇਗ ਤੇ ਫਾਲਸ ਫੈਬਰੀਕੇਟਡ ਐਲੀਗੇਸ਼ਨ ਲਾਏ ਨੇ ਜੀ ਉਹਨਾਂ ਦੇ ਉੱਤੇ।
ਹੂੰ
ਅਸੀਂ ਉਹਦੇ ਸਬੰਧ ਵਿੱਚ ਇਹਨਾਂ ਨੂੰ ਲੀਗਲ ਨੋਟਿਸ ਦਿੱਤਾ ਜੀ।
ਓਕੇ, ਔਰ ਇਹਦੇ ਵਿੱਚ ਕੀ ਇੱਕ ਅਨਕੰਡੀਸ਼ਨਲ ਅਪੋਲੋਜੀ ਮੰਗੀ ਗਈ ਸੀਗੀ? ਤੁਸੀਂ ਕਿਆ ਚਾਹੁੰਦੇ ਹੋ ਵੀ ਉਹ ਸਿਰਫ ਜਨਤਕ ਮਾਫੀ ਮੰਗਣ ਜਾਂ ਇਹਦੇ ਵਿੱਚ ਉਹਨਾਂ ਨੂੰ ਕੋਰਟ ਦੇ ਵਿੱਚ ਅਪੀਅਰ ਹੋਣਾ ਪਏਗਾ ਜਾਂ ਕਿਸ ਤਰ੍ਹਾਂ?
ਦੇਖੋ ਜੀ, ਅਸੀਂ ਉਹਨਾਂ ਨੂੰ ਇਹ ਪਬਲਿਕ ਨੋਟ ਜਿਹੜਾ ਨੋਟਿਸ ਦਿੱਤਾ, ਲੀਗਲ ਨੋਟਿਸ ਦਿੱਤਾ, ਅਸੀਂ ਉਹਨਾਂ ਨੂੰ ਕਿਹਾ ਕਿ ਤੁਸੀਂ ਆਪਣੀ ਸਟੇਟਮੈਂਟ ਵਿਡਰਾ ਕਰੋ ਤੇ ਨਾਲੇ ਪਬਲਿਕ ਦੇ ਵਿੱਚ ਸਾਡੇ ਕੋਲੋਂ ਮਾਫੀ ਮੰਗੋ ਕਿ ਮੈਂ ਤੁਹਾਡੇ ਤੇ ਇਹ ਬਿਲਕੁਲ ਸਰਾਸਰ ਗਲਤ ਇਲਜ਼ਾਮ ਲਾਏ ਨੇ।
ਓਕੇ।
ਇਸ ਲਈ ਅਸੀਂ ਉਹਨਾਂ ਨੂੰ ਬੀ ਐਨ ਐਸ ਐਸ ਦੀ ਧਾਰਾ ਤਿੰਨ ਸੌ ਛਪੰਜਾ ਤੇ ਦੋ ਸੌ ਬਾਈ ਦਾ ਨੋਟਿਸ ਦਿੱਤਾ ਆ ਕਿ ਜੇ ਉਹਨਾਂ ਨੇ ਸੱਤ ਦਿਨ ਦੇ ਵਿੱਚ ਆਪਣੇ ਇਹ ਇਲਜ਼ਾਮ ਵਾਪਸ ਨਾ ਲਏ ਤਾਂ ਅਸੀਂ ਉਹਨਾਂ ਤੇ ਜ਼ਰੂਰੀ ਤੌਰ ਤੇ ਇਹ ਪੱਕਾ ਆ ਕਿ ਅਸੀਂ ਉਹਨਾਂ ਦੇ ਖਿਲਾਫ ਕ੍ਰਿਮੀਨਲ ਕੇਸ ਵੀ ਫਾਈਲ ਕਰਾਂਗੇ, as well as civil case ਵੀ ਜਿਹੜਾ ਡੈਮੇਜਸ ਦਾ ਵੀ ਫਾਈਲ ਕਰਾਂਗੇ।
ਹੂੰ ਹੂੰ ਹੁਣ ਤੁਹਾਡੀ ਮੰਗ ਇਹ ਹੈਗੀ ਹੈ ਕਿ ਉਹ ਜੇ ਆਪਣੇ ਸੋਸ਼ਲ ਮੀਡੀਆ ਹੈਂਡਲ ਦੇ ਉੱਤੇ ਹੀ ਕਿਤੇ ਵੀ ਕੋਈ ਅਪੋਲੋਜੀ, ਮਾਫੀਨਾਮਾ ਅਪਲੋਡ ਕਰ ਦਿੰਦੇ ਨੇ, ਪਾ ਦਿੰਦੇ ਨੇ, ਪਬਲਿਕਲੀ ਮਾਫੀ ਮੰਗ ਲੈਂਦੇ ਆ, ਤੇ ਇਹ ਕੇਸ ਉਹ ਹੋ ਜਾਏਗਾ, ਤੁਸੀਂ ਸੈਟੀਸਫਾਈ ਹੋ ਜਾਓਗੇ?
ਬਿਲਕੁਲ ਜੀ, ਉਹ ਆਪਣੀ ਇੱਕ ਇਹ ਸਾਡੇ ਕੋਲੋਂ ਅਪੋਲੋਜੀ ਵੀ ਸਾਡੇ ਮੇਰੇ ਕਲਾਇੰਟ ਕੋਲੋਂ ਟੈਂਡਰ ਕਰਨ ਕਿ ਅਸੀਂ ਤੁਹਾਡੇ ਖਿਲਾਫ ਗਲਤ ਬਿਆਨ ਦਿੱਤੇ ਆ ਤੇ ਮੈਂ ਉਹ ਬਿਆਨ ਵਾਪਸ ਲੈਣੀ ਆ, ਤੇ ਇਹਦੇ ਇਹਦੇ ਵਿੱਚ ਅਸੀਂ ਉਹ ਪਬਲਿਕਲੀ ਉਹ ਮੀਡੀਆ ਨੂੰ ਵੀ ਆਣ ਕੇ ਇਹ ਗੱਲ ਕਹਿਣ ਕਿ ਜਿਹੜੇ ਮੈਂ ਬਿਆਨ ਦਿੱਤੇ ਨੇ ਉਹ ਗਲਤ ਨੇ।
ਠੀਕ, ਨਹੀਂ ਤੇ ਕ੍ਰਿਮੀਨਲ ਕੇਸ ਕਰੋਗੇ ਤੁਸੀਂ?
ਬਿਲਕੁਲ ਕਰਾਂਗੇ ਜੀ।
ਠੀਕ ਹੈ ਰੰਧਾਵਾ ਸਾਹਿਬ, ਬਹੁਤ ਜੀ
ਹਾਂਜੀ, ਇਹ ਮੇਰੇ ਕਲਾਇੰਟ ਦੀ ਸਰਟੀਫਿਕੇਸ਼ਨ ਵਾਸਤੇ ਜੀ ਇਹ ਉਹਨਾਂ ਨੇ ਉਹਨਾਂ ਨੂੰ ਅਨਕੰਡੀਸ਼ਨਲ ਜਿਹੜੀ ਆ ਇਹ ਮਾਫੀਆਂ ਮੰਗਣੀਆਂ ਪੈਣਗੀਆਂ ਤੇ ਪਬਲਿਕ ਵਿੱਚ ਆਣ ਕੇ ਮਾਫੀ ਮੰਗਣੀ ਪਊਗੀ ਜੀ।
ਠੀਕ ਹੈ ਰੰਧਾਵਾ ਸਾਹਿਬ, ਬਹੁਤ ਧੰਨਵਾਦ DainikSavera ਦੇ ਨਾਲ ਗੱਲ ਕਰਨ ਦੇ ਲਈ, thank you.
Thank thank.
Advocate Gurmukh Singh Randhawa ਸਾਡੇ ਨਾਲ ਨੇ ਇਸ ਸਮੇਂ, ਜਿਨ੍ਹਾਂ ਨੇ ਡਾਕਟਰ ਨਵਜੋਤ ਕੌਰ ਸਿੱਧੂ ਨੂੰ ਡੈਫਾਮੇਸ਼ਨ ਦਾ ਨੋਟਿਸ ਭੇਜਿਆ ਮਾਨ ਹਾਨੀ ਦਾ, ਕਿਉਂਕਿ ਡਾਕਟਰ navjot kaur ਸਿੱਧੂ ਵੱਲੋਂ ਸੁਖਜਿੰਦਰ ਸਿੰਘ ਰੰਧਾਵਾ ਦੇ ਖਿਲਾਫ ਕੁਝ ਮੀਡੀਆ ਸਟੇਟਮੈਂਟਸ ਦਿੱਤੇ ਗਏ ਸੀ। ਰੰਧਾਵਾ ਸਾਹਿਬ, ਸਵਾਗਤ ਹੈ ਤੁਹਾਡਾ DainikSavera ਤੇ।
ਧੰਨਵਾਦ ਜੀ, thank you.
ਔਰ ਤੁਸੀਂ ਇਹ ਦੱਸਿਓ ਗੁਰਮੁਖ ਜੀ ਕਿ ਜਿਹੜਾ ਤੁਸੀਂ ਡੈਫਾਮੇਸ਼ਨ ਦਾ ਨੋਟਿਸ ਭੇਜਿਆ, ਕਿਸ ਚੀਜ਼ ਤੇ ਤੁਹਾਨੂੰ ਇਤਰਾਜ਼ ਸੀਗਾ, ਕਿਸ ਸਟੇਟਮੈਂਟ ਤੇ, ਔਰ ਕੀ ਇਸ ਨੋਟਿਸ ਦੀ ਪੂਰੀ ਇਬਾਰਤ ਕੀ ਹੈਗੀ ਹੈ?
ਦੇਖੋ ਜੀ, ਮੈਂ ਇਹ ਨੋਟਿਸ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜੀ ਵੱਲੋਂ ਭੇਜਿਆ ਆ। ਉਹ ਸਾਡੇ ਗੁਰਦਾਸਪੁਰ ਤੋਂ ਐਮਪੀ ਨੇ ਤੇ ਸਾਬਕਾ ਸੀਐਮ ਨੇ, ਮਿਨਿਸਟਰ ਵੀ ਰਹੇ ਨੇ ਕੋਆਪਰੇਟਿਵ ਮਹਿਕਮੇ ਦੇ, ਤੇ ਉਹ ਉਹਨਾਂ ਦਾ ਬੜਾ ਲੰਮਾ ਜਿਹੜਾ ਆ ਰਾਜਨੀਤਿਕ ਸਫ਼ਰ ਆ।
ਹੂੰ
ਉਹਨਾਂ ਦੇ ਫਾਦਰ ਸਾਹਿਬ ਵੀ ਬੜੇ ਪ੍ਰੋਮੀਨੈਂਟ ਲੀਡਰ ਸਨ ਪੰਜਾਬ ਦੇ ਵਿੱਚ, ਤੇ ਮੈਂ ਉਹਨਾਂ ਦੇ ਬਿਹਾਫ ਤੇ ਇਹਨਾਂ ਨੂੰ ਨੋਟਿਸ ਭੇਜਿਆ ਜੋ ਇਹਨਾਂ ਨੇ ਬਿਨਾਂ ਤੱਥਾਂ ਦੇ ਉੱਤੋਂ ਉਹਨਾਂ ਦੇ ਐਲੀਗੇਸ਼ਨ ਲਾਏ ਨੇ ਜੀ।
ਹੂੰ ਹੂੰ ਕੀ ਐਲੀਗੇਸ਼ਨ ਤੁਹਾਨੂੰ ਆਬਜੈਕਸ਼ਨੇਬਲ ਲੱਗਾ ਜਿਸਨੂੰ ਤੁਸੀਂ ਲੈ ਕੇ ਇਹ ਨੋਟਿਸ ਭੇਜਿਆ, ਔਰ ਕੀ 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 ਡਿਮਾਂਡ ਕੀਤੀ ਗਈ ਹੈ, ਕੀ ਲਿਖਿਆ ਗਿਆ ਇਸ ਦੇ ਵਿੱਚ ਪ੍ਰੋਪਰਲੀ?
ਅਸੀਂ ਨਾ ਜੀ ਇਹਨਾਂ ਨੇ ਜੋ
ਅਨਕੰਡੀਸ਼ਨਲ ਅਪੋਲੋਜੀ, ਥੋੜਾ ਜਿਹਾ ਵਿਸਤਾਰ 'ਚ ਦੱਸ ਦਿਓ।
ਹਾਂਜੀ, ਇਹਨਾਂ ਨੇ ਜਿਹੜੇ ਉਹਨਾਂ ਦੇ ਉੱਤੇ ਰਾਜਸਥਾਨ ਦੇ as a incharge Rajasthan Indian National Congress Party ਦੇ ਲਾਇਆ ਜੀ, ਉਹਦੇ 'ਚ ਟਿਕਟਾਂ ਵੰਡਣ ਬਾਰੇ ਕੋਈ ਇਹਨਾਂ ਨੇ ਉਹਨਾਂ ਤੇ ਕਿਹਾ ਜੀ ਕਿ ਕੋਈ ਗ੍ਰੈਟੀਫਿਕੇਸ਼ਨ ਹੋਈ ਆ ਉੱਥੇ, ਕੋਈ ਇਹਨਾਂ ਨੇ ਰਿਸ਼ਵਤਖੋਰੀ ਕੀਤੀ ਆ, ਜਿਨ੍ਹਾਂ ਦਾ ਕਿ ਇਹਨਾਂ ਦੇ ਕੋਲ ਕੋਈ ਰਿਕਾਰਡ ਨਹੀਂ ਆ, ਜਸਟ ਇੱਕ ਬੇਸਲੈਸ ਨੇ।
ਹੂੰ ਹੂੰ
ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਆ, ਪਾਰਟੀ ਹਾਈ ਕਮਾਂਡ ਉਹਨਾਂ ਤੋਂ ਬਹੁਤ ਖੁਸ਼ ਆ ਉੱਥੇ, ਪਰ ਇਹਨਾਂ ਨੇ ਜਸਟ ਇੱਕ ਪਬਲਿਕ ਮਾਈਲੇਜ ਲੈਣ ਲਈ ਇੱਕ ਵੇਗ ਤੇ ਫਾਲਸ ਫੈਬਰੀਕੇਟਡ ਐਲੀਗੇਸ਼ਨ ਲਾਏ ਨੇ ਜੀ ਉਹਨਾਂ ਦੇ ਉੱਤੇ।
ਹੂੰ
ਅਸੀਂ ਉਹਦੇ ਸਬੰਧ ਵਿੱਚ ਇਹਨਾਂ ਨੂੰ ਲੀਗਲ ਨੋਟਿਸ ਦਿੱਤਾ ਜੀ।
ਓਕੇ, ਔਰ ਇਹਦੇ ਵਿੱਚ ਕੀ ਇੱਕ ਅਨਕੰਡੀਸ਼ਨਲ ਅਪੋਲੋਜੀ ਮੰਗੀ ਗਈ ਸੀਗੀ? ਤੁਸੀਂ ਕਿਆ ਚਾਹੁੰਦੇ ਹੋ ਵੀ ਉਹ ਸਿਰਫ ਜਨਤਕ ਮਾਫੀ ਮੰਗਣ ਜਾਂ ਇਹਦੇ ਵਿੱਚ ਉਹਨਾਂ ਨੂੰ ਕੋਰਟ ਦੇ ਵਿੱਚ ਅਪੀਅਰ ਹੋਣਾ ਪਏਗਾ ਜਾਂ ਕਿਸ ਤਰ੍ਹਾਂ?
ਦੇਖੋ ਜੀ, ਅਸੀਂ ਉਹਨਾਂ ਨੂੰ ਇਹ ਪਬਲਿਕ ਨੋਟ ਜਿਹੜਾ ਨੋਟਿਸ ਦਿੱਤਾ, ਲੀਗਲ ਨੋਟਿਸ ਦਿੱਤਾ, ਅਸੀਂ ਉਹਨਾਂ ਨੂੰ ਕਿਹਾ ਕਿ ਤੁਸੀਂ ਆਪਣੀ ਸਟੇਟਮੈਂਟ ਵਿਡਰਾ ਕਰੋ ਤੇ ਨਾਲੇ ਪਬਲਿਕ ਦੇ ਵਿੱਚ ਸਾਡੇ ਕੋਲੋਂ ਮਾਫੀ ਮੰਗੋ ਕਿ ਮੈਂ ਤੁਹਾਡੇ ਤੇ ਇਹ ਬਿਲਕੁਲ ਸਰਾਸਰ ਗਲਤ ਇਲਜ਼ਾਮ ਲਾਏ ਨੇ।
ਓਕੇ।
ਇਸ ਲਈ ਅਸੀਂ ਉਹਨਾਂ ਨੂੰ ਬੀ ਐਨ ਐਸ ਐਸ ਦੀ ਧਾਰਾ ਤਿੰਨ ਸੌ ਛਪੰਜਾ ਤੇ ਦੋ ਸੌ ਬਾਈ ਦਾ ਨੋਟਿਸ ਦਿੱਤਾ ਆ ਕਿ ਜੇ ਉਹਨਾਂ ਨੇ ਸੱਤ ਦਿਨ ਦੇ ਵਿੱਚ ਆਪਣੇ ਇਹ ਇਲਜ਼ਾਮ ਵਾਪਸ ਨਾ ਲਏ ਤਾਂ ਅਸੀਂ ਉਹਨਾਂ ਤੇ ਜ਼ਰੂਰੀ ਤੌਰ ਤੇ ਇਹ ਪੱਕਾ ਆ ਕਿ ਅਸੀਂ ਉਹਨਾਂ ਦੇ ਖਿਲਾਫ ਕ੍ਰਿਮੀਨਲ ਕੇਸ ਵੀ ਫਾਈਲ ਕਰਾਂਗੇ, as well as civil case ਵੀ ਜਿਹੜਾ ਡੈਮੇਜਸ ਦਾ ਵੀ ਫਾਈਲ ਕਰਾਂਗੇ।
ਹੂੰ ਹੂੰ ਹੁਣ ਤੁਹਾਡੀ ਮੰਗ ਇਹ ਹੈਗੀ ਹੈ ਕਿ ਉਹ ਜੇ ਆਪਣੇ ਸੋਸ਼ਲ ਮੀਡੀਆ ਹੈਂਡਲ ਦੇ ਉੱਤੇ ਹੀ ਕਿਤੇ ਵੀ ਕੋਈ ਅਪੋਲੋਜੀ, ਮਾਫੀਨਾਮਾ ਅਪਲੋਡ ਕਰ ਦਿੰਦੇ ਨੇ, ਪਾ ਦਿੰਦੇ ਨੇ, ਪਬਲਿਕਲੀ ਮਾਫੀ ਮੰਗ ਲੈਂਦੇ ਆ, ਤੇ ਇਹ ਕੇਸ ਉਹ ਹੋ ਜਾਏਗਾ, ਤੁਸੀਂ ਸੈਟੀਸਫਾਈ ਹੋ ਜਾਓਗੇ।
ਬਿਲਕੁਲ ਜੀ, ਉਹ ਆਪਣੀ ਇੱਕ ਇਹ ਸਾਡੇ ਕੋਲੋਂ ਅਪੋਲੋਜੀ ਵੀ ਸਾਡੇ ਮੇਰੇ ਕਲਾਇੰਟ ਕੋਲੋਂ ਟੈਂਡਰ ਕਰਨ ਕਿ ਅਸੀਂ ਤੁਹਾਡੇ ਖਿਲਾਫ ਗਲਤ ਬਿਆਨ ਦਿੱਤੇ ਆ ਤੇ ਮੈਂ ਉਹ ਬਿਆਨ ਵਾਪਸ ਲੈਂਦੀ ਆ।
ਠੀਕ,
ਤੇ ਇਹਦੇ ਇਹਦੇ ਵਿੱਚ ਅਸੀਂ ਉਹ ਪਬਲਿਕਲੀ ਉਹ ਮੀਡੀਆ ਨੂੰ ਵੀ ਆਣ ਕੇ ਇਹ ਗੱਲ ਕਹਿਣਗੇ ਜਿਹੜੇ ਮੈਂ ਬਿਆਨ ਦਿੱਤੇ ਨੇ ਉਹ ਗਲਤ ਨੇ।
ਨਹੀਂ ਤੇ ਕ੍ਰਿਮੀਨਲ ਕੇਸ ਕਰੋਗੇ ਤੁਸੀਂ?
ਬਿਲਕੁਲ ਕਰਾਂਗੇ ਜੀ।
ਠੀਕ ਹੈ ਰੰਧਾਵਾ ਸਾਹਿਬ, ਬਹੁਤ ਜੀ
ਹਾਂਜੀ, ਇਹ ਮੇਰੇ ਕਲਾਇੰਟ ਦੀ ਸਰਟੀਫਿਕੇਸ਼ਨ ਵਾਸਤੇ ਜੀ ਇਹ ਉਹਨਾਂ ਨੇ ਉਹਨਾਂ ਨੂੰ ਅਨਕੰਡੀਸ਼ਨਲ ਜਿਹੜੀ ਆ ਇਹ ਮਾਫੀਆਂ ਮੰਗਣੀਆਂ ਪੈਣਗੀਆਂ ਤੇ ਪਬਲਿਕ ਵਿੱਚ ਆਣ ਕੇ ਮਾਫੀ ਮੰਗਣੀ ਪਊਗੀ ਜੀ।
ਠੀਕ ਹੈ ਰੰਧਾਵਾ ਸਾਹਿਬ, ਬਹੁਤ ਧੰਨਵਾਦ DainikSavera ਦੇ ਨਾਲ ਗੱਲ ਕਰਨ ਦੇ ਲਈ, thank you.
Thank thank
Advocate Gurmukh Singh Randhawa ਸਾਡੇ ਨਾਲ ਨੇ ਇਸ ਸਮੇਂ, ਜਿਨ੍ਹਾਂ ਨੇ ਡਾਕਟਰ ਨਵਜੋਤ ਕੌਰ ਸਿੱਧੂ ਨੂੰ ਡੈਫਾਮੇਸ਼ਨ ਦਾ ਨੋਟਿਸ ਭੇਜਿਆ ਹੈ, ਮਾਨਹਾਨੀ ਦਾ, ਕਿਉਂਕਿ ਡਾਕਟਰ ਨਵਜੋਤ ਕੌਰ ਸਿੱਧੂ ਵੱਲੋਂ ਸੁਖਜਿੰਦਰ ਸਿੰਘ ਰੰਧਾਵਾ ਦੇ ਖਿਲਾਫ ਕੁਝ ਮੀਡੀਆ ਸਟੇਟਮੈਂਟਸ ਦਿੱਤੇ ਗਏ ਸੀ। ਰੰਧਾਵਾ ਸਾਹਿਬ, ਸਵਾਗਤ ਹੈ ਤੁਹਾਡਾ DainikSavera ਤੇ।
ਧੰਨਵਾਦ ਜੀ, thank you.
ਔਰ ਤੁਸੀਂ ਇਹ ਦੱਸਿਓ ਗੁਰਮੁਖ ਜੀ ਕਿ ਜਿਹੜਾ ਤੁਸੀਂ ਡੈਫਾਮੇਸ਼ਨ ਦਾ ਨੋਟਿਸ ਭੇਜਿਆ, ਕਿਸ ਚੀਜ਼ ਤੇ ਤੁਹਾਨੂੰ ਇਤਰਾਜ਼ ਸੀਗਾ, ਕਿਸ ਸਟੇਟਮੈਂਟ ਤੇ, ਔਰ ਕੀ ਇਸ ਨੋਟਿਸ ਦੀ ਪੂਰੀ ਇਬਾਰਤ ਕੀ ਹੈਗੀ ਹੈ?
ਦੇਖੋ ਜੀ, ਮੈਂ ਇਹ ਨੋਟਿਸ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜੀ ਵੱਲੋਂ ਭੇਜਿਆ ਆ। ਉਹ ਸਾਡੇ ਗੁਰਦਾਸਪੁਰ ਤੋਂ ਐਮਪੀ ਨੇ ਤੇ ਸਾਬਕਾ ਸੀਐਮ ਨੇ, ਮਿਨਿਸਟਰ ਵੀ ਰਹੇ ਨੇ ਕੋਆਪਰੇਟਿਵ ਮਹਿਕਮੇ ਦੇ, ਤੇ ਉਹ ਉਹਨਾਂ ਦਾ ਬੜਾ ਲੰਮਾ ਜਿਹੜਾ ਆ ਰਾਜਨੀਤਿਕ ਸਫ਼ਰ ਆ।
ਹੂੰ
ਉਹਨਾਂ ਦੇ ਫਾਦਰ ਸਾਹਿਬ ਵੀ ਬੜੇ ਪ੍ਰੋਮੀਨੈਂਟ ਲੀਡਰ ਸਨ ਪੰਜਾਬ ਦੇ ਵਿੱਚ, ਤੇ ਮੈਂ ਉਹਨਾਂ ਦੇ ਬਿਹਾਫ ਤੇ ਇਹਨਾਂ ਨੂੰ ਨੋਟਿਸ ਭੇਜਿਆ ਜੋ ਇਹਨਾਂ ਨੇ ਬਿਨਾਂ ਤੱਥਾਂ ਦੇ ਉੱਤੋਂ ਉਹਨਾਂ ਦੇ ਐਲੀਗੇਸ਼ਨ ਲਾਏ ਨੇ ਜੀ।
ਹੂੰ ਹੂੰ ਕੀ ਐਲੀਗੇਸ਼ਨ ਤੁਹਾਨੂੰ ਆਬਜੈਕਸ਼ਨੇਬਲ ਲੱਗਾ ਜਿਸ ਨੂੰ ਤੁਸੀਂ ਲੈ ਕੇ ਇਹ ਨੋਟਿਸ ਭੇਜਿਆ, ਔਰ ਕੀ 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 ਡਿਮਾਂਡ ਕੀਤੀ ਗਈ ਹੈ, ਕੀ ਲਿਖਿਆ ਗਿਆ ਇਸ ਦੇ ਵਿੱਚ ਪ੍ਰੋਪਰਲੀ?
ਅਸੀਂ ਨਾ ਜੀ ਇਹਨਾਂ ਨੇ ਜੋ
ਅਨਕੰਡੀਸ਼ਨਲ ਅਪੋਲੋਜੀ ਥੋੜਾ ਜਿਹਾ ਵਿਸਤਾਰ 'ਚ ਦੱਸ ਦਿਓ।
ਹਾਂਜੀ ਇਹਨਾਂ ਨੇ ਜਿਹੜੇ ਉਹਨਾਂ ਦੇ ਉੱਤੇ ਰਾਜਸਥਾਨ ਦੇ as a incharge Rajasthan Indian National Congress Party ਦੇ ਲਾਇਆ ਜੀ, ਉਹਦੇ 'ਚ ਟਿਕਟਾਂ ਵੰਡਣ ਬਾਰੇ ਕੋਈ ਇਹਨਾਂ ਨੇ ਉਹਨਾਂ ਤੇ ਕਿਹਾ ਜੀ ਕਿ ਕੋਈ ਗ੍ਰੈਟੀਫਿਕੇਸ਼ਨ ਹੋਈ ਆ ਉੱਥੇ, ਕੋਈ ਇਹਨਾਂ ਨੇ ਰਿਸ਼ਵਤਖੋਰੀ ਕੀਤੀ ਆ, ਜਿਨ੍ਹਾਂ ਦਾ ਕਿ ਇਹਨਾਂ ਦੇ ਕੋਲ ਕੋਈ ਰਿਕਾਰਡ ਨਹੀਂ ਆ, ਜਸਟ ਇੱਕ ਬੇਸਲੈਸ ਨੇ।
ਹੂੰ ਹੂੰ
ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਆ, ਪਾਰਟੀ ਹਾਈ ਕਮਾਂਡ ਉਹਨਾਂ ਤੋਂ ਬਹੁਤ ਖੁਸ਼ ਆ ਉੱਥੇ, ਪਰ ਇਹਨਾਂ ਨੇ ਜਸਟ ਇੱਕ ਪਬਲਿਕ ਮਾਈਲੇਜ ਲੈਣ ਲਈ ਇੱਕ ਵੇਗ ਤੇ ਫਾਲਸ ਫੈਬਰੀਕੇਟਡ ਐਲੀਗੇਸ਼ਨ ਲਾਏ ਨੇ ਜੀ ਉਹਨਾਂ ਦੇ ਉੱਤੇ।
ਹੂੰ
ਅਸੀਂ ਉਹਦੇ ਸਬੰਧ ਵਿੱਚ ਇਹਨਾਂ ਨੂੰ ਲੀਗਲ ਨੋਟਿਸ ਦਿੱਤਾ ਜੀ।
ਓਕੇ, ਔਰ ਇਹਦੇ ਵਿੱਚ ਕੀ ਇੱਕ ਅਨਕੰਡੀਸ਼ਨਲ ਅਪੋਲੋਜੀ ਮੰਗੀ ਗਈ ਸੀਗੀ? ਤੁਸੀਂ ਕਿਆ ਚਾਹੁੰਦੇ ਹੋ ਵੀ ਉਹ ਸਿਰਫ ਜਨਤਕ ਮਾਫੀ ਮੰਗਣ ਜਾਂ ਇਹਦੇ ਵਿੱਚ ਉਹਨਾਂ ਨੂੰ ਕੋਰਟ ਦੇ ਵਿੱਚ ਅਪੀਅਰ ਹੋਣਾ ਪਏਗਾ ਜਾਂ ਕਿਸ ਤਰ੍ਹਾਂ?
ਦੇਖੋ ਜੀ, ਅਸੀਂ ਉਹਨਾਂ ਨੂੰ ਇਹ ਪਬਲਿਕ ਨੋਟ ਜਿਹੜਾ ਨੋਟਿਸ ਦਿੱਤਾ, ਲੀਗਲ ਨੋਟਿਸ ਦਿੱਤਾ, ਅਸੀਂ ਉਹਨਾਂ ਨੂੰ ਕਿਹਾ ਕਿ ਤੁਸੀਂ ਆਪਣੀ ਸਟੇਟਮੈਂਟ ਵਿਡਰਾ ਕਰੋ ਤੇ ਨਾਲੇ ਪਬਲਿਕ ਦੇ ਵਿੱਚ ਸਾਡੇ ਕੋਲੋਂ ਮਾਫੀ ਮੰਗੋ ਕਿ ਮੈਂ ਤੁਹਾਡੇ ਤੇ ਇਹ ਬਿਲਕੁਲ ਸਰਾਸਰ ਗਲਤ ਇਲਜ਼ਾਮ ਲਾਏ ਨੇ।
ਓਕੇ।
ਇਸ ਲਈ ਅਸੀਂ ਉਹਨਾਂ ਨੂੰ ਬੀ ਐਨ ਐਸ ਐਸ ਦੀ ਧਾਰਾ ਤਿੰਨ ਸੌ ਛਪੰਜਾ ਤੇ ਦੋ ਸੌ ਬਾਈ ਦਾ ਨੋਟਿਸ ਦਿੱਤਾ ਆ ਕਿ ਜੇ ਉਹਨਾਂ ਨੇ ਸੱਤ ਦਿਨ ਦੇ ਵਿੱਚ ਆਪਣੇ ਇਹ ਇਲਜ਼ਾਮ ਵਾਪਸ ਨਾ ਲਏ ਤਾਂ ਅਸੀਂ ਉਹਨਾਂ ਤੇ ਜ਼ਰੂਰੀ ਤੌਰ ਤੇ ਇਹ ਪੱਕਾ ਆ ਕਿ ਅਸੀਂ ਉਹਨਾਂ ਦੇ ਖਿਲਾਫ ਕ੍ਰਿਮੀਨਲ ਕੇਸ ਵੀ ਫਾਈਲ ਕਰਾਂਗੇ, as well as civil case ਵੀ ਜਿਹੜਾ ਡੈਮੇਜਸ ਦਾ ਵੀ ਫਾਈਲ ਕਰਾਂਗੇ।
ਹੂੰ ਹੂੰ ਹੁਣ ਤੁਹਾਡੀ ਮੰਗ ਇਹ ਹੈਗੀ ਹੈ ਕਿ ਉਹ ਜੇ ਆਪਣੇ ਸੋਸ਼ਲ ਮੀਡੀਆ ਹੈਂਡਲ ਦੇ ਉੱਤੇ ਹੀ ਕਿਤੇ ਵੀ ਕੋਈ ਅਪੋਲੋਜੀ, ਮਾਫੀਨਾਮਾ ਅਪਲੋਡ ਕਰ ਦਿੰਦੇ ਨੇ, ਪਾ ਦਿੰਦੇ ਨੇ, ਪਬਲਿਕਲੀ ਮਾਫੀ ਮੰਗ ਲੈਂਦੇ ਆ, ਤੇ ਇਹ ਕੇਸ ਉਹ ਹੋ ਜਾਏਗਾ, ਤੁਸੀਂ ਸੈਟੀਸਫਾਈ ਹੋ ਜਾਓਗੇ।
ਬਿਲਕੁਲ ਜੀ, ਉਹ ਆਪਣੀ ਇੱਕ ਇਹ ਸਾਡੇ ਕੋਲੋਂ ਅਪੋਲੋਜੀ ਵੀ ਸਾਡੇ ਮੇਰੇ ਕਲਾਇੰਟ ਕੋਲੋਂ ਟੈਂਡਰ ਕਰਨ ਕਿ ਅਸੀਂ ਤੁਹਾਡੇ ਖਿਲਾਫ ਗਲਤ ਬਿਆਨ ਦਿੱਤੇ ਆ ਤੇ ਮੈਂ ਉਹ ਬਿਆਨ ਵਾਪਸ ਲੈਂਦੀ ਆ, ਤੇ ਇਹਦੇ ਇਹਦੇ ਵਿੱਚ ਅਸੀਂ ਉਹ ਪਬਲਿਕਲੀ ਉਹ ਮੀਡੀਆ ਨੂੰ ਵੀ ਆਣ ਕੇ ਇਹ ਗੱਲ ਕਹਿਣ ਕਿ ਜਿਹੜੇ ਮੈਂ ਬਿਆਨ ਦਿੱਤੇ ਨੇ ਉਹ ਗਲਤ ਨੇ।
ਠੀਕ, ਨਹੀਂ ਤੇ ਕ੍ਰਿਮੀਨਲ ਕੇਸ ਕਰੋਗੇ ਤੁਸੀਂ?
ਬਿਲਕੁਲ ਕਰਾਂਗੇ ਜੀ।
ਠੀਕ ਹੈ ਰੰਧਾਵਾ ਸਾਹਿਬ, ਬਹੁਤ ਜੀ।
ਹਾਂਜੀ, ਇਹ ਮੇਰੇ ਕਲਾਇੰਟ।
ਐਡਵੋਕੇਟ ਗੁਰਮੁਖ ਸਿੰਘ ਰੰਧਾਵਾ ਸਾਡੇ ਨਾਲ ਨੇ ਇਸ ਸਮੇਂ, ਜਿਨ੍ਹਾਂ ਨੇ ਡਾਕਟਰ ਨਵਜੋਤ ਕੌਰ ਸਿੱਧੂ ਨੂੰ ਡੈਫਾਮੇਸ਼ਨ ਦਾ ਨੋਟਿਸ ਭੇਜਿਆ ਹੈ, ਮਾਨਹਾਨੀ ਦਾ, ਕਿਉਂਕਿ ਡਾਕਟਰ ਨਵਜੋਤ ਕੌਰ ਸਿੱਧੂ ਵੱਲੋਂ ਸੁਖਜਿੰਦਰ ਸਿੰਘ ਰੰਧਾਵਾ ਦੇ ਖਿਲਾਫ ਕੁਝ ਮੀਡੀਆ ਸਟੇਟਮੈਂਟਸ ਦਿੱਤੇ ਗਏ ਸੀ। ਰੰਧਾਵਾ ਸਾਹਿਬ, ਸਵਾਗਤ ਹੈ ਤੁਹਾਡਾ DainikSavera ਤੇ।
ਧੰਨਵਾਦ ਜੀ, thank you.
ਔਰ ਤੁਸੀਂ ਇਹ ਦੱਸਿਓ ਗੁਰਮੁਖ ਜੀ ਕਿ ਜਿਹੜਾ ਤੁਸੀਂ ਡੈਫਾਮੇਸ਼ਨ ਦਾ ਨੋਟਿਸ ਭੇਜਿਆ, ਕਿਸ ਚੀਜ਼ ਤੇ ਤੁਹਾਨੂੰ ਇਤਰਾਜ਼ ਸੀਗਾ, ਕਿਸ ਸਟੇਟਮੈਂਟ ਤੇ, ਔਰ ਕੀ ਇਸ ਨੋਟਿਸ ਦੀ ਪੂਰੀ ਇਬਾਰਤ ਕੀ ਹੈਗੀ ਹੈ?
ਦੇਖੋ ਜੀ, ਮੈਂ ਇਹ ਨੋਟਿਸ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜੀ ਵੱਲੋਂ ਭੇਜਿਆ ਆ। ਉਹ ਸਾਡੇ ਗੁਰਦਾਸਪੁਰ ਤੋਂ ਐਮਪੀ ਨੇ ਤੇ ਸਾਬਕਾ ਸੀਐਮ ਨੇ, ਮਿਨਿਸਟਰ ਵੀ ਰਹੇ ਨੇ ਕੋਆਪਰੇਟਿਵ ਮਹਿਕਮੇ ਦੇ, ਤੇ ਉਹ ਉਹਨਾਂ ਦਾ ਬੜਾ ਲੰਮਾ ਜਿਹੜਾ ਆ ਰਾਜਨੀਤਿਕ ਸਫ਼ਰ ਆ।
ਹੂੰ
ਉਹਨਾਂ ਦੇ ਫਾਦਰ ਸਾਹਿਬ ਵੀ ਬੜੇ ਪ੍ਰੋਮੀਨੈਂਟ ਲੀਡਰ ਸਨ ਪੰਜਾਬ ਦੇ ਵਿੱਚ, ਤੇ ਮੈਂ ਉਹਨਾਂ ਦੇ ਬਿਹਾਫ ਤੇ ਇਹਨਾਂ ਨੂੰ ਨੋਟਿਸ ਭੇਜਿਆ ਜੋ ਇਹਨਾਂ ਨੇ ਬਿਨਾਂ ਤੱਥਾਂ ਦੇ ਉੱਤੋਂ ਉਹਨਾਂ ਦੇ ਐਲੀਗੇਸ਼ਨ ਲਾਏ ਨੇ ਜੀ।
ਹੂੰ ਹੂੰ ਕੀ ਐਲੀਗੇਸ਼ਨ ਤੁਹਾਨੂੰ ਆਬਜੈਕਸ਼ਨੇਬਲ ਲੱਗਾ ਜਿਸ ਨੂੰ ਤੁਸੀਂ ਲੈ ਕੇ ਇਹ ਨੋਟਿਸ ਭੇਜਿਆ, ਔਰ ਕੀ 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 ਡਿਮਾਂਡ ਕੀਤੀ ਗਈ ਹੈ, ਕੀ ਲਿਖਿਆ ਗਿਆ ਇਸ ਦੇ ਵਿੱਚ ਪ੍ਰੋਪਰਲੀ?
ਅਸੀਂ ਨਾ ਜੀ ਇਹਨਾਂ ਨੇ ਜੋ
ਅਨਕੰਡੀਸ਼ਨਲ ਅਪੋਲੋਜੀ, ਥੋੜਾ ਜਿਹਾ ਵਿਸਤਾਰ 'ਚ ਦੱਸ ਦਿਓ।
ਹਾਂਜੀ, ਇਹਨਾਂ ਨੇ ਜਿਹੜੇ ਉਹਨਾਂ ਦੇ ਉੱਤੇ ਰਾਜਸਥਾਨ ਦੇ as a incharge Rajasthan Indian National Congress Party ਦੇ ਲਾਇਆ ਜੀ, ਉਹਦੇ 'ਚ ਟਿਕਟਾਂ ਵੰਡਣ ਬਾਰੇ ਕੋਈ ਇਹਨਾਂ ਨੇ ਉਹਨਾਂ ਤੇ ਕਿਹਾ ਜੀ ਕਿ ਕੋਈ ਗ੍ਰੈਟੀਫਿਕੇਸ਼ਨ ਹੋਈ ਆ ਉੱਥੇ, ਕੋਈ ਇਹਨਾਂ ਨੇ ਰਿਸ਼ਵਤਖੋਰੀ ਕੀਤੀ ਆ, ਜਿਨ੍ਹਾਂ ਦਾ ਕਿ ਇਹਨਾਂ ਦੇ ਕੋਲ ਕੋਈ ਰਿਕਾਰਡ ਨਹੀਂ ਆ, ਜਸਟ ਇੱਕ ਬੇਸਲੈਸ ਨੇ।
ਹੂੰ ਹੂੰ
ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਆ, ਪਾਰਟੀ ਹਾਈ ਕਮਾਂਡ ਉਹਨਾਂ ਤੋਂ ਬਹੁਤ ਖੁਸ਼ ਆ ਉੱਥੇ, ਪਰ ਇਹਨਾਂ ਨੇ ਜਸਟ ਇੱਕ ਪਬਲਿਕ ਮਾਈਲੇਜ ਲੈਣ ਲਈ ਇੱਕ ਵੇਗ ਤੇ ਫਾਲਸ ਫੈਬਰੀਕੇਟਡ ਐਲੀਗੇਸ਼ਨ ਲਾਏ ਨੇ ਜੀ ਉਹਨਾਂ ਦੇ ਉੱਤੇ।
ਹੂੰ
ਅਸੀਂ ਉਹਦੇ ਸਬੰਧ ਵਿੱਚ ਇਹਨਾਂ ਨੂੰ ਲੀਗਲ ਨੋਟਿਸ ਦਿੱਤਾ ਜੀ।
ਓਕੇ, ਔਰ ਇਹਦੇ ਵਿੱਚ ਕੀ ਇੱਕ ਅਨਕੰਡੀਸ਼ਨਲ ਅਪੋਲੋਜੀ ਮੰਗੀ ਗਈ ਸੀਗੀ? ਤੁਸੀਂ ਕਿਆ ਚਾਹੁੰਦੇ ਹੋ ਵੀ ਉਹ ਸਿਰਫ ਜਨਤਕ ਮਾਫੀ ਮੰਗਣ ਜਾਂ ਇਹਦੇ ਵਿੱਚ ਉਹਨਾਂ ਨੂੰ ਕੋਰਟ ਦੇ ਵਿੱਚ ਅਪੀਅਰ ਹੋਣਾ ਪਏਗਾ ਜਾਂ ਕਿਸ ਤਰ੍ਹਾਂ?
ਦੇਖੋ ਜੀ, ਅਸੀਂ ਉਹਨਾਂ ਨੂੰ ਇਹ ਪਬਲਿਕ ਨੋਟ ਜਿਹੜਾ ਨੋਟਿਸ ਦਿੱਤਾ, ਲੀਗਲ ਨੋਟਿਸ ਦਿੱਤਾ, ਅਸੀਂ ਉਹਨਾਂ ਨੂੰ ਕਿਹਾ ਕਿ ਤੁਸੀਂ ਆਪਣੀ ਸਟੇਟਮੈਂਟ ਵਿਡਰਾ ਕਰੋ ਤੇ ਨਾਲੇ ਪਬਲਿਕ ਦੇ ਵਿੱਚ ਸਾਡੇ ਕੋਲੋਂ ਮਾਫੀ ਮੰਗੋ ਕਿ ਮੈਂ ਤੁਹਾਡੇ ਤੇ ਇਹ ਬਿਲਕੁਲ ਸਰਾਸਰ ਗਲਤ ਇਲਜ਼ਾਮ ਲਾਏ ਨੇ।
ਓਕੇ।
ਇਸ ਲਈ ਅਸੀਂ ਉਹਨਾਂ ਨੂੰ ਬੀ ਐਨ ਐਸ ਐਸ ਦੀ ਧਾਰਾ ਤਿੰਨ ਸੌ ਛਪੰਜਾ ਤੇ ਦੋ ਸੌ ਬਾਈ ਦਾ ਨੋਟਿਸ ਦਿੱਤਾ ਆ ਕਿ ਜੇ ਉਹਨਾਂ ਨੇ ਸੱਤ ਦਿਨ ਦੇ ਵਿੱਚ ਆਪਣੇ ਇਹ ਇਲਜ਼ਾਮ ਵਾਪਸ ਨਾ ਲਏ ਤਾਂ ਅਸੀਂ ਉਹਨਾਂ ਤੇ ਜ਼ਰੂਰੀ ਤੌਰ ਤੇ ਇਹ ਪੱਕਾ ਆ ਕਿ ਅਸੀਂ ਉਹਨਾਂ ਦੇ ਖਿਲਾਫ ਕ੍ਰਿਮੀਨਲ ਕੇਸ ਵੀ ਫਾਈਲ ਕਰਾਂਗੇ, as well as civil case ਵੀ ਜਿਹੜਾ ਡੈਮੇਜਸ ਦਾ ਵੀ ਫਾਈਲ ਕਰਾਂਗੇ।
ਹੂੰ ਹੂੰ ਹੁਣ ਤੁਹਾਡੀ ਮੰਗ ਇਹ ਹੈਗੀ ਹੈ ਕਿ ਉਹ ਜੇ ਆਪਣੇ ਸੋਸ਼ਲ ਮੀਡੀਆ ਹੈਂਡਲ ਦੇ ਉੱਤੇ ਹੀ ਕਿਤੇ ਵੀ ਕੋਈ ਅਪੋਲੋਜੀ, ਮਾਫੀਨਾਮਾ ਅਪਲੋਡ ਕਰ ਦਿੰਦੇ ਨੇ, ਪਾ ਦਿੰਦੇ ਨੇ, ਪਬਲਿਕਲੀ ਮਾਫੀ ਮੰਗ ਲੈਂਦੇ ਆ, ਤੇ ਇਹ ਕੇਸ ਉਹ ਹੋ ਜਾਏਗਾ, ਤੁਸੀਂ ਸੈਟੀਸਫਾਈ ਹੋ ਜਾਓਗੇ।
ਬਿਲਕੁਲ ਜੀ, ਉਹ ਆਪਣੀ ਇੱਕ ਇਹ ਸਾਡੇ ਕੋਲੋਂ ਅਪੋਲੋਜੀ ਵੀ ਸਾਡੇ ਮੇਰੇ ਕਲਾਇੰਟ ਕੋਲੋਂ ਟੈਂਡਰ ਕਰਨ ਕਿ ਅਸੀਂ ਤੁਹਾਡੇ ਖਿਲਾਫ ਗਲਤ ਬਿਆਨ ਦਿੱਤੇ ਆ ਤੇ ਮੈਂ ਉਹ ਬਿਆਨ ਵਾਪਸ ਲੈਂਦੀ ਆ, ਤੇ ਇਹਦੇ ਇਹਦੇ ਵਿੱਚ ਅਸੀਂ ਉਹ ਪਬਲਿਕਲੀ ਉਹ ਮੀਡੀਆ ਨੂੰ ਵੀ ਆਣ ਕੇ ਇਹ ਗੱਲ ਕਹਿਣ ਕਿ ਜਿਹੜੇ ਮੈਂ ਬਿਆਨ ਦਿੱਤੇ ਨੇ ਉਹ ਗਲਤ ਨੇ।
ਠੀਕ, ਨਹੀਂ ਤੇ ਕ੍ਰਿਮੀਨਲ ਕੇਸ ਕਰੋਗੇ ਤੁਸੀਂ?
ਬਿਲਕੁਲ ਕਰਾਂਗੇ ਜੀ।
ਠੀਕ ਹੈ ਰੰਧਾਵਾ ਸਾਹਿਬ, ਬਹੁਤ ਜੀ
ਹਾਂਜੀ, ਇਹ ਮੇਰੇ ਕਲਾਇੰਟ ਦੀ ਸਰਟੀਫਿਕੇਸ਼ਨ ਵਾਸਤੇ ਜੀ ਇਹ ਉਹਨਾਂ ਨੇ ਉਹਨਾਂ ਨੂੰ ਅਨਕੰਡੀਸ਼ਨਲ ਜਿਹੜੀ ਆ ਇਹ ਮਾਫੀਆਂ ਮੰਗਣੀਆਂ ਪੈਣਗੀਆਂ ਤੇ ਪਬਲਿਕ ਵਿੱਚ ਆਣ ਕੇ ਮਾਫੀ ਮੰਗਣੀ ਪਊਗੀ ਜੀ।
ਠੀਕ ਹੈ ਰੰਧਾਵਾ ਸਾਹਿਬ, ਬਹੁਤ ਧੰਨਵਾਦ DainikSavera ਦੇ ਨਾਲ ਗੱਲ ਕਰਨ ਦੇ ਲਈ, thank you.
Thank thank
Advocate Gurmukh Singh Randhawa ਸਾਡੇ ਨਾਲ ਨੇ ਇਸ ਸਮੇਂ, ਜਿਨ੍ਹਾਂ ਨੇ ਡਾਕਟਰ ਨਵਜੋਤ ਕੌਰ ਸਿੱਧੂ ਨੂੰ ਡੈਫਾਮੇਸ਼ਨ ਦਾ ਨੋਟਿਸ ਭੇਜਿਆ ਹੈ, ਮਾਨਹਾਨੀ ਦਾ, ਕਿਉਂਕਿ ਡਾਕਟਰ ਨਵਜੋਤ ਕੌਰ ਸਿੱਧੂ ਵੱਲੋਂ ਸੁਖਜਿੰਦਰ ਸਿੰਘ ਰੰਧਾਵਾ ਦੇ ਖਿਲਾਫ ਕੁਝ ਮੀਡੀਆ ਸਟੇਟਮੈਂਟਸ ਦਿੱਤੇ ਗਏ ਸੀ। ਰੰਧਾਵਾ ਸਾਹਿਬ, ਸਵਾਗਤ ਹੈ ਤੁਹਾਡਾ DainikSavera ਤੇ।
ਧੰਨਵਾਦ ਜੀ, thank you.
ਔਰ ਤੁਸੀਂ ਇਹ ਦੱਸਿਓ ਗੁਰਮੁਖ ਜੀ ਕਿ ਜਿਹੜਾ ਤੁਸੀਂ ਡੈਫਾਮੇਸ਼ਨ ਦਾ ਨੋਟਿਸ ਭੇਜਿਆ, ਕਿਸ ਚੀਜ਼ ਤੇ ਤੁਹਾਨੂੰ ਇਤਰਾਜ਼ ਸੀਗਾ, ਕਿਸ ਸਟੇਟਮੈਂਟ ਤੇ, ਔਰ ਕੀ ਇਸ ਨੋਟਿਸ ਦੀ ਪੂਰੀ ਇਬਾਰਤ ਕੀ ਹੈਗੀ ਹੈ?
ਦੇਖੋ ਜੀ, ਮੈਂ ਇਹ ਨੋਟਿਸ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜੀ ਵੱਲੋਂ ਭੇਜਿਆ ਆ। ਉਹ ਸਾਡੇ ਗੁਰਦਾਸਪੁਰ ਤੋਂ ਐਮਪੀ ਨੇ ਤੇ ਸਾਬਕਾ ਸੀਐਮ ਨੇ, ਮਿਨਿਸਟਰ ਵੀ ਰਹੇ ਨੇ ਕੋਆਪਰੇਟਿਵ ਮਹਿਕਮੇ ਦੇ, ਤੇ ਉਹ ਉਹਨਾਂ ਦਾ ਬੜਾ ਲੰਮਾ ਜਿਹੜਾ ਆ ਰਾਜਨੀਤਿਕ ਸਫ਼ਰ ਆ।
ਹੂੰ
ਉਹਨਾਂ ਦੇ ਫਾਦਰ ਸਾਹਿਬ ਵੀ ਬੜੇ ਪ੍ਰੋਮੀਨੈਂਟ ਲੀਡਰ ਸਨ ਪੰਜਾਬ ਦੇ ਵਿੱਚ, ਤੇ ਮੈਂ ਉਹਨਾਂ ਦੇ ਬਿਹਾਫ ਤੇ ਇਹਨਾਂ ਨੂੰ ਨੋਟਿਸ ਭੇਜਿਆ ਜੋ ਇਹਨਾਂ ਨੇ ਬਿਨਾਂ ਤੱਥਾਂ ਦੇ ਉੱਤੋਂ ਉਹਨਾਂ ਦੇ ਐਲੀਗੇਸ਼ਨ ਲਾਏ ਨੇ ਜੀ।
ਹੂੰ ਹੂੰ ਕੀ ਐਲੀਗੇਸ਼ਨ ਤੁਹਾਨੂੰ ਆਬਜੈਕਸ਼ਨੇਬਲ ਲੱਗਾ ਜਿਸ ਨੂੰ ਤੁਸੀਂ ਲੈ ਕੇ ਇਹ ਨੋਟਿਸ ਭੇਜਿਆ, ਔਰ ਕੀ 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 ਡਿਮਾਂਡ ਕੀਤੀ ਗਈ ਹੈ, ਕੀ ਲਿਖਿਆ ਗਿਆ ਇਸ ਦੇ ਵਿੱਚ ਪ੍ਰੋਪਰਲੀ?
ਅਸੀਂ ਨਾ ਜੀ ਇਹਨਾਂ ਨੇ ਜੋ
ਅਨਕੰਡੀਸ਼ਨਲ ਅਪੋਲੋਜੀ, ਥੋੜਾ ਜਿਹਾ ਵਿਸਤਾਰ 'ਚ ਦੱਸ ਦਿਓ।
ਹਾਂਜੀ, ਇਹਨਾਂ ਨੇ ਜਿਹੜੇ ਉਹਨਾਂ ਦੇ ਉੱਤੇ ਰਾਜਸਥਾਨ ਦੇ as a incharge Rajasthan Indian National Congress Party ਦੇ ਲਾਇਆ ਜੀ, ਉਹਦੇ 'ਚ ਟਿਕਟਾਂ ਵੰਡਣ ਬਾਰੇ ਕੋਈ ਇਹਨਾਂ ਨੇ ਉਹਨਾਂ ਤੇ ਕਿਹਾ ਜੀ ਕਿ ਕੋਈ ਗ੍ਰੈਟੀਫਿਕੇਸ਼ਨ ਹੋਈ ਆ ਉੱਥੇ, ਕੋਈ ਇਹਨਾਂ ਨੇ ਰਿਸ਼ਵਤਖੋਰੀ ਕੀਤੀ ਆ, ਜਿਨ੍ਹਾਂ ਦਾ ਕਿ ਇਹਨਾਂ ਦੇ ਕੋਲ ਕੋਈ ਰਿਕਾਰਡ ਨਹੀਂ ਆ, ਜਸਟ ਇੱਕ ਬੇਸਲੈਸ ਨੇ।
ਹੂੰ ਹੂੰ
ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਆ, ਪਾਰਟੀ ਹਾਈ ਕਮਾਂਡ ਉਹਨਾਂ ਤੋਂ ਬਹੁਤ ਖੁਸ਼ ਆ ਉੱਥੇ, ਪਰ ਇਹਨਾਂ ਨੇ ਜਸਟ ਇੱਕ ਪਬਲਿਕ ਮਾਈਲੇਜ ਲੈਣ ਲਈ ਇੱਕ ਵੇਗ ਤੇ ਫਾਲਸ ਫੈਬਰੀਕੇਟਡ ਐਲੀਗੇਸ਼ਨ ਲਾਏ ਨੇ ਜੀ ਉਹਨਾਂ ਦੇ ਉੱਤੇ।
ਹੂੰ
ਅਸੀਂ ਉਹਦੇ ਸਬੰਧ ਵਿੱਚ ਇਹਨਾਂ ਨੂੰ ਲੀਗਲ ਨੋਟਿਸ ਦਿੱਤਾ ਜੀ।
ਓਕੇ, ਔਰ ਇਹਦੇ ਵਿੱਚ ਕੀ ਇੱਕ ਅਨਕੰਡੀਸ਼ਨਲ ਅਪੋਲੋਜੀ ਮੰਗੀ ਗਈ ਸੀਗੀ? ਤੁਸੀਂ ਕਿਆ ਚਾਹੁੰਦੇ ਹੋ ਵੀ ਉਹ ਸਿਰਫ ਜਨਤਕ ਮਾਫੀ ਮੰਗਣ ਜਾਂ ਇਹਦੇ ਵਿੱਚ ਉਹਨਾਂ ਨੂੰ ਕੋਰਟ ਦੇ ਵਿੱਚ ਅਪੀਅਰ ਹੋਣਾ ਪਏਗਾ ਜਾਂ ਕਿਸ ਤਰ੍ਹਾਂ?
ਦੇਖੋ ਜੀ, ਅਸੀਂ ਉਹਨਾਂ ਨੂੰ ਇਹ ਪਬਲਿਕ ਨੋਟ ਜਿਹੜਾ ਨੋਟਿਸ ਦਿੱਤਾ, ਲੀਗਲ ਨੋਟਿਸ ਦਿੱਤਾ, ਅਸੀਂ ਉਹਨਾਂ ਨੂੰ ਕਿਹਾ ਕਿ ਤੁਸੀਂ ਆਪਣੀ ਸਟੇਟਮੈਂਟ ਵਿਡਰਾ ਕਰੋ, ਤੇ ਨਾਲੇ ਪਬਲਿਕ ਦੇ ਵਿੱਚ ਸਾਡੇ ਕੋਲੋਂ ਮਾਫੀ ਮੰਗੋ ਕਿ ਮੈਂ ਤੁਹਾਡੇ ਤੇ ਇਹ ਬਿਲਕੁਲ ਸਰਾਸਰ ਗਲਤ ਇਲਜ਼ਾਮ ਲਾਏ ਨੇ।
ਓਕੇ
ਇਸ ਲਈ ਅਸੀਂ ਉਹਨਾਂ ਨੂੰ ਬੀ ਐਨ ਐਸ ਐਸ ਦੀ ਧਾਰਾ ਤਿੰਨ ਸੌ ਛਪੰਜਾ ਤੇ ਦੋ ਸੌ ਬਾਈ ਦਾ ਨੋਟਿਸ ਦਿੱਤਾ ਆ ਕਿ ਜੇ ਉਹਨਾਂ ਨੇ ਸੱਤ ਦਿਨ ਦੇ ਵਿੱਚ ਆਪਣੇ ਇਹ ਇਲਜ਼ਾਮ ਵਾਪਸ ਨਾ ਲਏ ਤਾਂ ਅਸੀਂ ਉਹਨਾਂ ਤੇ ਜ਼ਰੂਰੀ ਤੌਰ ਤੇ ਇਹ ਪੱਕਾ ਆ ਕਿ ਅਸੀਂ ਉਹਨਾਂ ਦੇ ਖਿਲਾਫ ਕ੍ਰਿਮੀਨਲ ਕੇਸ ਵੀ ਫਾਈਲ ਕਰਾਂਗੇ, as well as civil case ਵੀ ਜਿਹੜਾ ਡੈਮੇਜਸ ਦਾ ਵੀ ਫਾਈਲ ਕਰਾਂਗੇ।
ਹੂੰ ਹੂੰ ਹੁਣ ਤੁਹਾਡੀ ਮੰਗ ਇਹ ਹੈਗੀ ਹੈ ਕਿ ਉਹ ਜੇ ਆਪਣੇ ਸੋਸ਼ਲ ਮੀਡੀਆ ਹੈਂਡਲ ਦੇ ਉੱਤੇ ਹੀ ਕਿਤੇ ਵੀ ਕੋਈ ਅਪੋਲੋਜੀ, ਮਾਫੀਨਾਮਾ ਅਪਲੋਡ ਕਰ ਦਿੰਦੇ ਨੇ, ਪਾ ਦਿੰਦੇ ਨੇ, ਪਬਲਿਕਲੀ ਮਾਫੀ ਮੰਗ ਲੈਂਦੇ ਆ, ਤੇ ਇਹ ਕੇਸ ਉਹ ਹੋ ਜਾਏਗਾ, ਤੁਸੀਂ ਸੈਟੀਸਫਾਈ ਹੋ ਜਾਓਗੇ।
ਬਿਲਕੁਲ ਜੀ, ਉਹ ਆਪਣੀ ਇੱਕ ਇਹ ਸਾਡੇ ਕੋਲੋਂ ਅਪੋਲੋਜੀ ਵੀ ਸਾਡੇ ਮੇਰੇ ਕਲਾਇੰਟ ਕੋਲੋਂ ਟੈਂਡਰ ਕਰਨ ਕਿ ਅਸੀਂ ਤੁਹਾਡੇ ਖਿਲਾਫ ਗਲਤ ਬਿਆਨ ਦਿੱਤੇ ਆ ਤੇ ਮੈਂ ਉਹ ਬਿਆਨ ਵਾਪਸ ਲੈਂਦੀ ਆ, ਤੇ ਇਹਦੇ ਇਹਦੇ ਵਿੱਚ ਅਸੀਂ ਉਹ ਪਬਲਿਕਲੀ ਉਹ ਮੀਡੀਆ ਨੂੰ ਵੀ ਆਣ ਕੇ ਇਹ ਗੱਲ ਕਹਿਣ ਕਿ ਜਿਹੜੇ ਮੈਂ ਬਿਆਨ ਦਿੱਤੇ ਨੇ ਉਹ ਗਲਤ ਨੇ।
ਠੀਕ, ਨਹੀਂ ਤੇ ਕ੍ਰਿਮੀਨਲ ਕੇਸ ਕਰੋਗੇ ਤੁਸੀਂ?
ਬਿਲਕੁਲ ਕਰਾਂਗੇ ਜੀ।
ਠੀਕ ਹੈ ਰੰਧਾਵਾ ਸਾਹਿਬ, ਬਹੁਤ ਜੀ
ਹਾਂਜੀ, ਇਹ ਮੇਰੇ ਕਲਾਇੰਟ ਦੀ ਸਰਟੀਫਿਕੇਸ਼ਨ ਵਾਸਤੇ ਜੀ ਇਹ ਉਹਨਾਂ ਨੇ ਉਹਨਾਂ ਨੂੰ ਅਨਕੰਡੀਸ਼ਨਲ ਜਿਹੜੀ ਆ ਇਹ ਮਾਫੀਆਂ ਮੰਗਣੀਆਂ ਪੈਣਗੀਆਂ ਤੇ ਪਬਲਿਕ ਵਿੱਚ ਆਣ ਕੇ ਮਾਫੀ ਮੰਗਣੀ ਪਊਗੀ ਜੀ।
ਠੀਕ ਹੈ ਰੰਧਾਵਾ ਸਾਹਿਬ, ਬਹੁਤ ਧੰਨਵਾਦ DainikSavera ਦੇ ਨਾਲ ਗੱਲ ਕਰਨ ਦੇ ਲਈ, thank you.
Thank thank
Advocate Gurmukh Singh Randhawa ਸਾਡੇ ਨਾਲ ਨੇ ਇਸ ਸਮੇਂ, ਜਿਨ੍ਹਾਂ ਨੇ ਡਾਕਟਰ ਨਵਜੋਤ ਕੌਰ ਸਿੱਧੂ ਨੂੰ ਡੈਫਾਮੇਸ਼ਨ ਦਾ ਨੋਟਿਸ ਭੇਜਿਆ ਹੈ, ਮਾਨਹਾਨੀ ਦਾ, ਕਿਉਂਕਿ ਡਾਕਟਰ ਨਵਜੋਤ ਕੌਰ ਸਿੱਧੂ ਵੱਲੋਂ ਸੁਖਜਿੰਦਰ ਸਿੰਘ ਰੰਧਾਵਾ ਦੇ ਖਿਲਾਫ ਕੁਝ ਮੀਡੀਆ ਸਟੇਟਮੈਂਟਸ ਦਿੱਤੇ ਗਏ ਸੀ। ਰੰਧਾਵਾ ਸਾਹਿਬ, ਸਵਾਗਤ ਹੈ ਤੁਹਾਡਾ DainikSavera ਤੇ।
ਧੰਨਵਾਦ ਜੀ, thank you.
ਔਰ ਤੁਸੀਂ ਇਹ ਦੱਸਿਓ ਗੁਰਮੁਖ ਜੀ ਕਿ ਜਿਹੜਾ ਤੁਸੀਂ ਡੈਫਾਮੇਸ਼ਨ ਦਾ ਨੋਟਿਸ ਭੇਜਿਆ, ਕਿਸ ਚੀਜ਼ ਤੇ ਤੁਹਾਨੂੰ ਇਤਰਾਜ਼ ਸੀਗਾ, ਕਿਸ ਸਟੇਟਮੈਂਟ ਤੇ, ਔਰ ਕੀ ਇਸ ਨੋਟਿਸ ਦੀ ਪੂਰੀ ਇਬਾਰਤ ਕੀ ਹੈਗੀ ਹੈ?
ਦੇਖੋ ਜੀ, ਮੈਂ ਇਹ ਨੋਟਿਸ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜੀ ਵੱਲੋਂ ਭੇਜਿਆ ਆ। ਉਹ ਸਾਡੇ ਗੁਰਦਾਸਪੁਰ ਤੋਂ ਐਮ ਪੀ ਨੇ ਤੇ ਸਾਬਕਾ ਸੀ ਐਮ ਨੇ, ਮਿਨਿਸਟਰ ਵੀ ਰਹੇ ਨੇ ਕੋਆਪਰੇਟਿਵ ਮਹਿਕਮੇ ਦੇ, ਤੇ ਉਹ ਉਹਨਾਂ ਦਾ ਬੜਾ ਲੰਮਾ ਜਿਹੜਾ ਆ ਰਾਜਨੀਤਿਕ ਸਫ਼ਰ ਆ।
ਹੂੰ
ਉਹਨਾਂ ਦੇ ਫਾਦਰ ਸਾਹਿਬ ਵੀ ਬੜੇ ਪ੍ਰੋਮੀਨੈਂਟ ਲੀਡਰ ਸਨ ਪੰਜਾਬ ਦੇ ਵਿੱਚ, ਤੇ ਮੈਂ ਉਹਨਾਂ ਦੇ ਬਿਹਾਫ ਤੇ ਇਹਨਾਂ ਨੂੰ ਨੋਟਿਸ ਭੇਜਿਆ ਜੋ ਇਹਨਾਂ ਨੇ ਬਿਨਾਂ ਤੱਥਾਂ ਦੇ ਉੱਤੋਂ ਉਹਨਾਂ ਦੇ ਐਲੀਗੇਸ਼ਨ ਲਾਏ ਨੇ ਜੀ।
ਹੂੰ ਹੂੰ ਕੀ ਐਲੀਗੇਸ਼ਨ ਤੁਹਾਨੂੰ ਆਬਜੈਕਸ਼ਨੇਬਲ ਲੱਗਾ ਜਿਸ ਨੂੰ ਤੁਸੀਂ ਲੈ ਕੇ ਇਹ ਨੋਟਿਸ ਭੇਜਿਆ, ਔਰ ਕੀ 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 ਡਿਮਾਂਡ ਕੀਤੀ ਗਈ ਹੈ, ਕੀ ਲਿਖਿਆ ਗਿਆ ਇਸ ਦੇ ਵਿੱਚ ਪ੍ਰੋਪਰਲੀ?
ਅਸੀਂ ਨਾ ਜੀ ਇਹਨਾਂ ਨੇ ਜੋ
ਅਨਕੰਡੀਸ਼ਨਲ ਅਪੋਲੋਜੀ, ਥੋੜਾ ਜਿਹਾ ਵਿਸਤਾਰ 'ਚ ਦੱਸ ਦਿਓ।
ਹਾਂਜੀ, ਇਹਨਾਂ ਨੇ ਜਿਹੜੇ ਉਹਨਾਂ ਦੇ ਉੱਤੇ ਰਾਜਸਥਾਨ ਦੇ as a incharge Rajasthan Indian National Congress Party ਦੇ ਲਾਇਆ ਜੀ, ਉਹਦੇ 'ਚ ਟਿਕਟਾਂ ਵੰਡਣ ਬਾਰੇ ਕੋਈ ਇਹਨਾਂ ਨੇ ਉਹਨਾਂ ਤੇ ਕਿਹਾ ਜੀ ਕਿ ਕੋਈ ਗ੍ਰੈਟੀਫਿਕੇਸ਼ਨ ਹੋਈ ਆ ਉੱਥੇ, ਕੋਈ ਇਹਨਾਂ ਨੇ ਰਿਸ਼ਵਤਖੋਰੀ ਕੀਤੀ ਆ, ਜਿਨ੍ਹਾਂ ਦਾ ਕਿ ਇਹਨਾਂ ਦੇ ਕੋਲ ਕੋਈ ਰਿਕਾਰਡ ਨਹੀਂ ਆ, ਜਸਟ ਇੱਕ ਬੇਸਲੈਸ ਨੇ।
ਹੂੰ ਹੂੰ
ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਆ, ਪਾਰਟੀ ਹਾਈ ਕਮਾਂਡ ਉਹਨਾਂ ਤੋਂ ਬਹੁਤ ਖੁਸ਼ ਆ ਉੱਥੇ, ਪਰ ਇਹਨਾਂ ਨੇ ਜਸਟ ਇੱਕ ਪਬਲਿਕ ਮਾਈਲੇਜ ਲੈਣ ਲਈ ਇੱਕ ਵੇਗ ਤੇ ਫਾਲਸ ਫੈਬਰੀਕੇਟਡ ਐਲੀਗੇਸ਼ਨ ਲਾਏ ਨੇ ਜੀ ਉਹਨਾਂ ਦੇ ਉੱਤੇ।
ਹੂੰ
ਅਸੀਂ ਉਹਦੇ ਸਬੰਧ ਵਿੱਚ ਇਹਨਾਂ ਨੂੰ ਲੀਗਲ ਨੋਟਿਸ ਦਿੱਤਾ ਜੀ।
ਓਕੇ, ਔਰ ਇਹਦੇ ਵਿੱਚ ਕੀ ਇੱਕ ਅਨਕੰਡੀਸ਼ਨਲ ਅਪੋਲੋਜੀ ਮੰਗੀ ਗਈ ਸੀਗੀ? ਤੁਸੀਂ ਕਿਆ ਚਾਹੁੰਦੇ ਹੋ ਵੀ ਉਹ ਸਿਰਫ ਜਨਤਕ ਮਾਫੀ ਮੰਗਣ ਜਾਂ ਇਹਦੇ ਵਿੱਚ ਉਹਨਾਂ ਨੂੰ ਕੋਰਟ ਦੇ ਵਿੱਚ ਅਪੀਅਰ ਹੋਣਾ ਪਏਗਾ ਜਾਂ ਕਿਸ ਤਰ੍ਹਾਂ?
ਦੇਖੋ ਜੀ, ਅਸੀਂ ਉਹਨਾਂ ਨੂੰ ਇਹ ਪਬਲਿਕ ਨੋਟ ਜਿਹੜਾ ਨੋਟਿਸ ਦਿੱਤਾ, ਲੀਗਲ ਨੋਟਿਸ ਦਿੱਤਾ, ਅਸੀਂ ਉਹਨਾਂ ਨੂੰ ਕਿਹਾ ਕਿ ਤੁਸੀਂ ਆਪਣੀ ਸਟੇਟਮੈਂਟ ਵਿਡਰਾ ਕਰੋ ਤੇ ਨਾਲੇ ਪਬਲਿਕ ਦੇ ਵਿੱਚ ਸਾਡੇ ਕੋਲੋਂ ਮਾਫੀ ਮੰਗੋ ਕਿ ਮੈਂ ਤੁਹਾਡੇ ਤੇ ਇਹ ਬਿਲਕੁਲ ਸਰਾਸਰ ਗਲਤ ਇਲਜ਼ਾਮ ਲਾਏ ਨੇ।
ਓਕੇ।
ਇਸ ਲਈ ਅਸੀਂ ਉਹਨਾਂ ਨੂੰ ਬੀ ਐਨ ਐਸ ਐਸ ਦੀ ਧਾਰਾ ਤਿੰਨ ਸੌ ਛਪੰਜਾ ਤੇ ਦੋ ਸੌ ਬਾਈ ਦਾ ਨੋਟਿਸ ਦਿੱਤਾ ਆ ਕਿ ਜੇ ਉਹਨਾਂ ਨੇ ਸੱਤ ਦਿਨ ਦੇ ਵਿੱਚ ਆਪਣੇ ਇਹ ਇਲਜ਼ਾਮ ਵਾਪਸ ਨਾ ਲਏ ਤਾਂ ਅਸੀਂ ਉਹਨਾਂ ਤੇ ਜ਼ਰੂਰੀ ਤੌਰ ਤੇ ਇਹ ਪੱਕਾ ਆ ਕਿ ਅਸੀਂ ਉਹਨਾਂ ਦੇ ਖਿਲਾਫ ਕ੍ਰਿਮੀਨਲ ਕੇਸ ਵੀ ਫਾਈਲ ਕਰਾਂਗੇ, as well as civil case ਵੀ ਜਿਹੜਾ ਡੈਮੇਜਸ ਦਾ ਵੀ ਫਾਈਲ ਕਰਾਂਗੇ।
ਹੂੰ ਹੂੰ ਹੁਣ ਤੁਹਾਡੀ ਮੰਗ ਇਹ ਹੈਗੀ ਹੈ ਕਿ ਉਹ ਜੇ ਆਪਣੇ ਸੋਸ਼ਲ ਮੀਡੀਆ ਹੈਂਡਲ ਦੇ ਉੱਤੇ ਹੀ ਕਿਤੇ ਵੀ ਕੋਈ ਅਪੋਲੋਜੀ, ਮਾਫੀਨਾਮਾ ਅਪਲੋਡ ਕਰ ਦਿੰਦੇ ਨੇ, ਪਾ ਦਿੰਦੇ ਨੇ, ਪਬਲਿਕਲੀ ਮਾਫੀ ਮੰਗ ਲੈਂਦੇ ਆ, ਤੇ ਇਹ ਕੇਸ ਉਹ ਹੋ ਜਾਏਗਾ, ਤੁਸੀਂ ਸੈਟੀਸਫਾਈ ਹੋ ਜਾਓਗੇ।
ਬਿਲਕੁਲ ਜੀ, ਉਹ ਆਪਣੀ ਇੱਕ ਇਹ ਸਾਡੇ ਕੋਲੋਂ ਅਪੋਲੋਜੀ ਵੀ ਸਾਡੇ ਮੇਰੇ ਕਲਾਇੰਟ ਕੋਲੋਂ ਟੈਂਡਰ ਕਰਨ ਕਿ ਅਸੀਂ ਤੁਹਾਡੇ ਖਿਲਾਫ ਗਲਤ ਬਿਆਨ ਦਿੱਤੇ ਆ ਤੇ ਮੈਂ ਉਹ ਬਿਆਨ ਵਾਪਸ ਲੈਂਦੀ ਆ, ਤੇ ਇਹਦੇ ਇਹਦੇ ਵਿੱਚ ਅਸੀਂ ਉਹ ਪਬਲਿਕਲੀ ਉਹ ਮੀਡੀਆ ਨੂੰ ਵੀ ਆਣ ਕੇ ਇਹ ਗੱਲ ਕਹਿਣ ਕਿ ਜਿਹੜੇ ਮੈਂ ਬਿਆਨ ਦਿੱਤੇ ਨੇ ਉਹ ਗਲਤ ਨੇ।
ਠੀਕ, ਨਹੀਂ ਤੇ ਕ੍ਰਿਮੀਨਲ ਕੇਸ ਕਰੋਗੇ ਤੁਸੀਂ?
ਬਿਲਕੁਲ ਕਰਾਂਗੇ ਜੀ।
ਠੀਕ ਹੈ ਰੰਧਾਵਾ ਸਾਹਿਬ, ਬਹੁਤ ਜੀ
ਹਾਂਜੀ, ਇਹ ਮੇਰੇ ਕਲਾਇੰਟ ਦੀ ਸਰਟੀਫਿਕੇਸ਼ਨ ਵਾਸਤੇ ਜੀ ਇਹ ਉਹਨਾਂ ਨੇ ਉਹਨਾਂ ਨੂੰ ਅਨਕੰਡੀਸ਼ਨਲ ਜਿਹੜੀ ਆ ਇਹ ਮਾਫੀਆਂ ਮੰਗਣੀਆਂ ਪੈਣਗੀਆਂ ਤੇ ਪਬਲਿਕ ਵਿੱਚ ਆਣ ਕੇ ਮਾਫੀ ਮੰਗਣੀ ਪਊਗੀ ਜੀ।
ਠੀਕ ਹੈ ਰੰਧਾਵਾ ਸਾਹਿਬ, ਬਹੁਤ ਧੰਨਵਾਦ DainikSavera ਦੇ ਨਾਲ ਗੱਲ ਕਰਨ ਦੇ ਲਈ, thank you.
Thank thank
Advocate Gurmukh Singh Randhawa ਸਾਡੇ ਨਾਲ ਨੇ ਇਸ ਸਮੇਂ, ਜਿਨ੍ਹਾਂ ਨੇ ਡਾਕਟਰ ਨਵਜੋਤ ਕੌਰ ਸਿੱਧੂ ਨੂੰ ਡੈਫਾਮੇਸ਼ਨ ਦਾ ਨੋਟਿਸ ਭੇਜਿਆ ਹੈ, ਮਾਨਹਾਨੀ ਦਾ, ਕਿਉਂਕਿ ਡਾਕਟਰ ਨਵਜੋਤ ਕੌਰ ਸਿੱਧੂ ਵੱਲੋਂ ਸੁਖਜਿੰਦਰ ਸਿੰਘ ਰੰਧਾਵਾ ਦੇ ਖਿਲਾਫ ਕੁਝ ਮੀਡੀਆ ਸਟੇਟਮੈਂਟਸ ਦਿੱਤੇ ਗਏ ਸੀ। ਰੰਧਾਵਾ ਸਾਹਿਬ, ਸਵਾਗਤ ਹੈ ਤੁਹਾਡਾ DainikSavera ਤੇ।
ਧੰਨਵਾਦ ਜੀ, thank you.
ਔਰ ਤੁਸੀਂ ਇਹ ਦੱਸਿਓ ਗੁਰਮੁਖ ਜੀ ਕਿ ਜਿਹੜਾ ਤੁਸੀਂ ਡੈਫਾਮੇਸ਼ਨ ਦਾ ਨੋਟਿਸ ਭੇਜਿਆ, ਕਿਸ ਚੀਜ਼ ਤੇ ਤੁਹਾਨੂੰ ਇਤਰਾਜ਼ ਸੀਗਾ, ਕਿਸ ਸਟੇਟਮੈਂਟ ਤੇ, ਔਰ ਕੀ ਇਸ ਨੋਟਿਸ ਦੀ ਪੂਰੀ ਇਬਾਰਤ ਕੀ ਹੈਗੀ ਹੈ?
ਦੇਖੋ ਜੀ, ਮੈਂ ਇਹ ਨੋਟਿਸ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜੀ ਵੱਲੋਂ ਭੇਜਿਆ ਆ। ਉਹ ਸਾਡੇ ਗੁਰਦਾਸਪੁਰ ਤੋਂ ਐਮਪੀ ਨੇ ਤੇ ਸਾਬਕਾ ਸੀਐਮ ਨੇ, ਮਿਨਿਸਟਰ ਵੀ ਰਹੇ ਨੇ ਕੋਆਪਰੇਟਿਵ ਮਹਿਕਮੇ ਦੇ, ਤੇ ਉਹ ਉਹਨਾਂ ਦਾ ਬੜਾ ਲੰਮਾ ਜਿਹੜਾ ਆ ਰਾਜਨੀਤਿਕ ਸਫ਼ਰ ਆ।
ਹੂੰ
ਉਹਨਾਂ ਦੇ ਫਾਦਰ ਸਾਹਿਬ ਵੀ ਬੜੇ ਪ੍ਰੋਮੀਨੈਂਟ ਲੀਡਰ ਸਨ ਪੰਜਾਬ ਦੇ ਵਿੱਚ, ਤੇ ਮੈਂ ਉਹਨਾਂ ਦੇ ਬਿਹਾਫ ਤੇ ਇਹਨਾਂ ਨੂੰ ਨੋਟਿਸ ਭੇਜਿਆ ਜੋ ਇਹਨਾਂ ਨੇ ਬਿਨਾਂ ਤੱਥਾਂ ਦੇ ਉੱਤੋਂ ਉਹਨਾਂ ਦੇ ਐਲੀਗੇਸ਼ਨ ਲਾਏ ਨੇ ਜੀ।
ਹੂੰ ਹੂੰ ਕੀ ਐਲੀਗੇਸ਼ਨ ਤੁਹਾਨੂੰ ਆਬਜੈਕਸ਼ਨੇਬਲ ਲੱਗਾ ਜਿਸ ਨੂੰ ਤੁਸੀਂ ਲੈ ਕੇ ਇਹ ਨੋਟਿਸ ਭੇਜਿਆ, ਔਰ ਕੀ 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 ਡਿਮਾਂਡ ਕੀਤੀ ਗਈ ਹੈ, ਕੀ ਲਿਖਿਆ ਗਿਆ ਇਸ ਦੇ ਵਿੱਚ ਪ੍ਰੋਪਰਲੀ?
ਅਸੀਂ ਨਾ ਜੀ ਇਹਨਾਂ ਨੇ ਜੋ
ਅਨਕੰਡੀਸ਼ਨਲ ਅਪੋਲੋਜੀ, ਥੋੜਾ ਜਿਹਾ ਵਿਸਤਾਰ 'ਚ ਦੱਸ ਦਿਓ।
ਹਾਂਜੀ, ਇਹਨਾਂ ਨੇ ਜਿਹੜੇ ਉਹਨਾਂ ਦੇ ਉੱਤੇ ਰਾਜਸਥਾਨ ਦੇ as a incharge Rajasthan Indian National Congress Party ਦੇ ਲਾਇਆ ਜੀ, ਉਹਦੇ 'ਚ ਟਿਕਟਾਂ ਵੰਡਣ ਬਾਰੇ ਕੋਈ ਇਹਨਾਂ ਨੇ ਉਹਨਾਂ ਤੇ ਕਿਹਾ ਜੀ ਕਿ ਕੋਈ ਗ੍ਰੈਟੀਫਿਕੇਸ਼ਨ ਹੋਈ ਆ ਉੱਥੇ, ਕੋਈ ਇਹਨਾਂ ਨੇ ਰਿਸ਼ਵਤਖੋਰੀ ਕੀਤੀ ਆ, ਜਿਨ੍ਹਾਂ ਦਾ ਕਿ ਇਹਨਾਂ ਦੇ ਕੋਲ ਕੋਈ ਰਿਕਾਰਡ ਨਹੀਂ ਆ, ਜਸਟ ਇੱਕ ਬੇਸਲੈਸ ਨੇ।
ਹੂੰ ਹੂੰ
ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਆ, ਪਾਰਟੀ ਹਾਈ ਕਮਾਂਡ ਉਹਨਾਂ ਤੋਂ ਬਹੁਤ ਖੁਸ਼ ਆ ਉੱਥੇ, ਪਰ ਇਹਨਾਂ ਨੇ ਜਸਟ ਇੱਕ ਪਬਲਿਕ ਮਾਈਲੇਜ ਲੈਣ ਲਈ ਇੱਕ ਵੇਗ ਤੇ ਫਾਲਸ ਫੈਬਰੀਕੇਟਡ ਐਲੀਗੇਸ਼ਨ ਲਾਏ ਨੇ ਜੀ ਉਹਨਾਂ ਦੇ ਉੱਤੇ।
ਹੂੰ
ਅਸੀਂ ਉਹਦੇ ਸਬੰਧ ਵਿੱਚ ਇਹਨਾਂ ਨੂੰ ਲੀਗਲ ਨੋਟਿਸ ਦਿੱਤਾ ਜੀ।
ਓਕੇ, ਔਰ ਇਹਦੇ ਵਿੱਚ ਕੀ ਇੱਕ ਅਨਕੰਡੀਸ਼ਨਲ ਅਪੋਲੋਜੀ ਮੰਗੀ ਗਈ ਸੀਗੀ? ਤੁਸੀਂ ਕਿਆ ਚਾਹੁੰਦੇ ਹੋ ਵੀ ਉਹ ਸਿਰਫ ਜਨਤਕ ਮਾਫੀ ਮੰਗਣ ਜਾਂ ਇਹਦੇ ਵਿੱਚ ਉਹਨਾਂ ਨੂੰ ਕੋਰਟ ਦੇ ਵਿੱਚ ਅਪੀਅਰ ਹੋਣਾ ਪਏਗਾ ਜਾਂ ਕਿਸ ਤਰ੍ਹਾਂ?
ਦੇਖੋ ਜੀ, ਅਸੀਂ ਉਹਨਾਂ ਨੂੰ ਇਹ ਪਬਲਿਕ ਨੋਟ ਜਿਹੜਾ ਨੋਟਿਸ ਦਿੱਤਾ, ਲੀਗਲ ਨੋਟਿਸ ਦਿੱਤਾ, ਅਸੀਂ ਉਹਨਾਂ ਨੂੰ ਕਿਹਾ ਕਿ ਤੁਸੀਂ ਆਪਣੀ ਸਟੇਟਮੈਂਟ ਵਿਡਰਾ ਕਰੋ ਤੇ ਨਾਲੇ ਪਬਲਿਕ ਦੇ ਵਿੱਚ ਸਾਡੇ ਕੋਲੋਂ ਮਾਫੀ ਮੰਗੋ ਕਿ ਮੈਂ ਤੁਹਾਡੇ ਤੇ ਇਹ ਬਿਲਕੁਲ ਸਰਾਸਰ ਗਲਤ ਇਲਜ਼ਾਮ ਲਾਏ ਨੇ।
ਓਕੇ।
ਇਸ ਲਈ ਅਸੀਂ ਉਹਨਾਂ ਨੂੰ ਬੀ ਐਨ ਐਸ ਐਸ ਦੀ ਧਾਰਾ ਤਿੰਨ ਸੌ ਛਪੰਜਾ ਤੇ ਦੋ ਸੌ ਬਾਈ ਦਾ ਨੋਟਿਸ ਦਿੱਤਾ ਆ ਕਿ ਜੇ ਉਹਨਾਂ ਨੇ ਸੱਤ ਦਿਨ ਦੇ ਵਿੱਚ ਆਪਣੇ ਇਹ ਇਲਜ਼ਾਮ ਵਾਪਸ ਨਾ ਲਏ ਤਾਂ ਅਸੀਂ ਉਹਨਾਂ ਤੇ ਜ਼ਰੂਰੀ ਤੌਰ ਤੇ ਇਹ ਪੱਕਾ ਆ ਕਿ ਅਸੀਂ ਉਹਨਾਂ ਦੇ ਖਿਲਾਫ ਕ੍ਰਿਮੀਨਲ ਕੇਸ ਵੀ ਫਾਈਲ ਕਰਾਂਗੇ, as well as civil case ਵੀ ਜਿਹੜਾ ਡੈਮੇਜਸ ਦਾ ਵੀ ਫਾਈਲ ਕਰਾਂਗੇ।
ਹੂੰ ਹੂੰ ਹੁਣ ਤੁਹਾਡੀ ਮੰਗ ਇਹ ਹੈਗੀ ਹੈ ਕਿ ਉਹ ਜੇ ਆਪਣੇ ਸੋਸ਼ਲ ਮੀਡੀਆ ਹੈਂਡਲ ਦੇ ਉੱਤੇ ਹੀ ਕਿਤੇ ਵੀ ਕੋਈ ਅਪੋਲੋਜੀ, ਮਾਫੀਨਾਮਾ ਅਪਲੋਡ ਕਰ ਦਿੰਦੇ ਨੇ, ਪਾ ਦਿੰਦੇ ਨੇ, ਪਬਲਿਕਲੀ ਮਾਫੀ ਮੰਗ ਲੈਂਦੇ ਆ, ਤੇ ਇਹ ਕੇਸ ਉਹ ਹੋ ਜਾਏਗਾ, ਤੁਸੀਂ ਸੈਟੀਸਫਾਈ ਹੋ ਜਾਓਗੇ।
ਬਿਲਕੁਲ ਜੀ, ਉਹ ਆਪਣੀ ਇੱਕ ਇਹ ਸਾਡੇ ਕੋਲੋਂ ਅਪੋਲੋਜੀ ਵੀ ਸਾਡੇ ਮੇਰੇ ਕਲਾਇੰਟ ਕੋਲੋਂ ਟੈਂਡਰ ਕਰਨ ਕਿ ਅਸੀਂ ਤੁਹਾਡੇ ਖਿਲਾਫ ਗਲਤ ਬਿਆਨ ਦਿੱਤੇ ਆ ਤੇ ਮੈਂ ਉਹ ਬਿਆਨ ਵਾਪਸ ਲੈਂਦੀ ਆ, ਤੇ ਇਹਦੇ ਇਹਦੇ ਵਿੱਚ ਅਸੀਂ ਉਹ ਪਬਲਿਕਲੀ ਉਹ ਮੀਡੀਆ ਨੂੰ ਵੀ ਆਣ ਕੇ ਇਹ ਗੱਲ ਕਹਿਣ ਕਿ ਜਿਹੜੇ ਮੈਂ ਬਿਆਨ ਦਿੱਤੇ ਨੇ ਉਹ ਗਲਤ ਨੇ।
ਠੀਕ, ਨਹੀਂ ਤੇ ਕ੍ਰਿਮੀਨਲ ਕੇਸ ਕਰੋਗੇ ਤੁਸੀਂ?
ਬਿਲਕੁਲ ਕਰਾਂਗੇ ਜੀ।
ਠੀਕ ਹੈ ਰੰਧਾਵਾ ਸਾਹਿਬ, ਬਹੁਤ ਜੀ
ਹਾਂਜੀ, ਇਹ ਮੇਰੇ ਕਲਾਇੰਟ ਦੀ ਸਰਟੀਫਿਕੇਸ਼ਨ ਵਾਸਤੇ ਜੀ ਇਹ ਉਹਨਾਂ ਨੇ ਉਹਨਾਂ ਨੂੰ ਅਨਕੰਡੀਸ਼ਨਲ ਜਿਹੜੀ ਆ ਇਹ ਮਾਫੀਆਂ ਮੰਗਣੀਆਂ ਪੈਣਗੀਆਂ ਤੇ ਪਬਲਿਕ ਵਿੱਚ ਆਣ ਕੇ ਮਾਫੀ ਮੰਗਣੀ ਪਊਗੀ ਜੀ।
ਠੀਕ ਹੈ ਰੰਧਾਵਾ ਸਾਹਿਬ, ਬਹੁਤ ਧੰਨਵਾਦ DainikSavera ਦੇ ਨਾਲ ਗੱਲ ਕਰਨ ਦੇ ਲਈ, thank you.
Thank thank
Advocate Gurmukh Singh Randhawa ਸਾਡੇ ਨਾਲ ਨੇ ਇਸ ਸਮੇਂ, ਜਿਨ੍ਹਾਂ ਨੇ ਡਾਕਟਰ ਨਵਜੋਤ ਕੌਰ ਸਿੱਧੂ ਨੂੰ ਡੈਫਾਮੇਸ਼ਨ ਦਾ ਨੋਟਿਸ ਭੇਜਿਆ ਹੈ, ਮਾਨਹਾਨੀ ਦਾ, ਕਿਉਂਕਿ ਡਾਕਟਰ ਨਵਜੋਤ ਕੌਰ ਸਿੱਧੂ ਵੱਲੋਂ ਸੁਖਜਿੰਦਰ ਸਿੰਘ ਰੰਧਾਵਾ ਦੇ ਖਿਲਾਫ ਕੁਝ ਮੀਡੀਆ ਸਟੇਟਮੈਂਟਸ ਦਿੱਤੇ ਗਏ ਸੀ। ਰੰਧਾਵਾ ਸਾਹਿਬ, ਸਵਾਗਤ ਹੈ ਤੁਹਾਡਾ DainikSavera ਤੇ।
ਧੰਨਵਾਦ ਜੀ, thank you.
ਔਰ ਤੁਸੀਂ ਇਹ ਦੱਸਿਓ ਗੁਰਮੁਖ ਜੀ ਕਿ ਜਿਹੜਾ ਤੁਸੀਂ ਡੈਫਾਮੇਸ਼ਨ ਦਾ ਨੋਟਿਸ ਭੇਜਿਆ, ਕਿਸ ਚੀਜ਼ ਤੇ ਤੁਹਾਨੂੰ ਇਤਰਾਜ਼ ਸੀਗਾ, ਕਿਸ ਸਟੇਟਮੈਂਟ ਤੇ, ਔਰ ਕੀ ਇਸ ਨੋਟਿਸ ਦੀ ਪੂਰੀ ਇਬਾਰਤ ਕੀ ਹੈਗੀ ਹੈ?
ਦੇਖੋ ਜੀ, ਮੈਂ ਇਹ ਨੋਟਿਸ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜੀ ਵੱਲੋਂ ਭੇਜਿਆ ਆ। ਉਹ ਸਾਡੇ ਗੁਰਦਾਸਪੁਰ ਤੋਂ ਐਮ ਪੀ ਨੇ ਤੇ ਸਾਬਕਾ ਸੀ ਐਮ ਨੇ, ਮਿਨਿਸਟਰ ਵੀ ਰਹੇ ਨੇ ਕੋਆਪਰੇਟਿਵ ਮਹਿਕਮੇ ਦੇ, ਤੇ ਉਹ ਉਹਨਾਂ ਦਾ ਬੜਾ ਲੰਮਾ ਜਿਹੜਾ ਆ ਰਾਜਨੀਤਿਕ ਸਫ਼ਰ ਆ।
ਹੂੰ
ਉਹਨਾਂ ਦੇ ਫਾਦਰ ਸਾਹਿਬ ਵੀ ਬੜੇ ਪ੍ਰੋਮੀਨੈਂਟ ਲੀਡਰ ਸਨ ਪੰਜਾਬ ਦੇ ਵਿੱਚ, ਤੇ ਮੈਂ ਉਹਨਾਂ ਦੇ ਬਿਹਾਫ ਤੇ ਇਹਨਾਂ ਨੂੰ ਨੋਟਿਸ ਭੇਜਿਆ ਜੋ ਇਹਨਾਂ ਨੇ ਬਿਨਾਂ ਤੱਥਾਂ ਦੇ ਉੱਤੋਂ ਉਹਨਾਂ ਦੇ ਐਲੀਗੇਸ਼ਨ ਲਾਏ ਨੇ ਜੀ।
ਹੂੰ ਹੂੰ ਕੀ ਐਲੀਗੇਸ਼ਨ ਤੁਹਾਨੂੰ ਆਬਜੈਕਸ਼ਨੇਬਲ ਲੱਗਾ ਜਿਸ ਨੂੰ ਤੁਸੀਂ ਲੈ ਕੇ ਇਹ ਨੋਟਿਸ ਭੇਜਿਆ, ਔਰ ਕੀ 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 ਡਿਮਾਂਡ ਕੀਤੀ ਗਈ ਹੈ, ਕੀ ਲਿਖਿਆ ਗਿਆ ਇਸ ਦੇ ਵਿੱਚ ਪ੍ਰੋਪਰਲੀ?
ਅਸੀਂ ਨਾ ਜੀ ਇਹਨਾਂ ਨੇ ਜੋ
ਅਨਕੰਡੀਸ਼ਨਲ ਅਪੋਲੋਜੀ ਥੋੜਾ ਜਿਹਾ ਵਿਸਤਾਰ 'ਚ ਦੱਸ ਦਿਓ।
ਹਾਂਜੀ ਇਹਨਾਂ ਨੇ ਜਿਹੜੇ ਉਹਨਾਂ ਦੇ ਉੱਤੇ ਰਾਜਸਥਾਨ ਦੇ as a incharge Rajasthan Indian National Congress Party ਦੇ ਲਾਇਆ ਜੀ, ਉਹਦੇ 'ਚ ਟਿਕਟਾਂ ਵੰਡਣ ਬਾਰੇ, ਕੋਈ ਇਹਨਾਂ ਨੇ ਉਹਨਾਂ ਤੇ ਕਿਹਾ ਜੀ ਕਿ ਕੋਈ ਗ੍ਰੈਟੀਫਿਕੇਸ਼ਨ ਹੋਈ ਆ ਉੱਥੇ, ਕੋਈ ਇਹਨਾਂ ਨੇ ਰਿਸ਼ਵਤਖੋਰੀ ਕੀਤੀ ਆ, ਜਿਨ੍ਹਾਂ ਦਾ ਕਿ ਇਹਨਾਂ ਦੇ ਕੋਲ ਕੋਈ ਰਿਕਾਰਡ ਨਹੀਂ ਆ, ਜਸਟ ਇੱਕ ਬੇਸਲੈਸ ਨੇ।
ਹੂੰ ਹੂੰ
ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਆ, ਪਾਰਟੀ ਹਾਈ ਕਮਾਂਡ ਉਹਨਾਂ ਤੋਂ ਬਹੁਤ ਖੁਸ਼ ਆ ਉੱਥੇ, ਪਰ ਇਹਨਾਂ ਨੇ ਜਸਟ ਇੱਕ ਪਬਲਿਕ ਮਾਈਲੇਜ ਲੈਣ ਲਈ ਇੱਕ ਵੇਗ ਤੇ ਫਾਲਸ ਫੈਬਰੀਕੇਟਡ ਐਲੀਗੇਸ਼ਨ ਲਾਏ ਨੇ ਜੀ ਉਹਨਾਂ ਦੇ ਉੱਤੇ।
ਹੂੰ
ਅਸੀਂ ਉਹਦੇ ਸਬੰਧ ਵਿੱਚ ਇਹਨਾਂ ਨੂੰ ਲੀਗਲ ਨੋਟਿਸ ਦਿੱਤਾ ਜੀ।
ਓਕੇ, ਔਰ ਇਹਦੇ ਵਿੱਚ ਕੀ ਇੱਕ ਅਨਕੰਡੀਸ਼ਨਲ ਅਪੋਲੋਜੀ ਮੰਗੀ ਗਈ ਸੀਗੀ? ਤੁਸੀਂ ਕਿਆ ਚਾਹੁੰਦੇ ਹੋ ਵੀ ਉਹ ਸਿਰਫ ਜਨਤਕ ਮਾਫੀ ਮੰਗਣ ਜਾਂ ਇਹਦੇ ਵਿੱਚ ਉਹਨਾਂ ਨੂੰ ਕੋਰਟ ਦੇ ਵਿੱਚ ਅਪੀਅਰ ਹੋਣਾ ਪਏਗਾ ਜਾਂ ਕਿਸ ਤਰ੍ਹਾਂ?
ਦੇਖੋ ਜੀ, ਅਸੀਂ ਉਹਨਾਂ ਨੂੰ ਇਹ ਪਬਲਿਕ ਨੋਟ ਜਿਹੜਾ ਨੋਟਿਸ ਦਿੱਤਾ, ਲੀਗਲ ਨੋਟਿਸ ਦਿੱਤਾ, ਅਸੀਂ ਉਹਨਾਂ ਨੂੰ ਕਿਹਾ ਕਿ ਤੁਸੀਂ ਆਪਣੀ ਸਟੇਟਮੈਂਟ ਵਿਡਰਾ ਕਰੋ ਤੇ ਨਾਲੇ ਪਬਲਿਕ ਦੇ ਵਿੱਚ ਸਾਡੇ ਕੋਲੋਂ ਮਾਫੀ ਮੰਗੋ ਕਿ ਮੈਂ ਤੁਹਾਡੇ ਤੇ ਇਹ ਬਿਲਕੁਲ ਸਰਾਸਰ ਗਲਤ ਇਲਜ਼ਾਮ ਲਾਏ ਨੇ।
ਓਕੇ।